ਦਬਕੇ ਵਰਕ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ। ਦਬਕੇ ਵਰਕ ਦਾ ਮੈਂ ਜੇ ਕੋਈ ਵੀ ਆਰਟੀਕਲ ਪਾ ਦਾਂ ਨਾ, ਐਦਾਂ ਕਦੇ ਹੋਇਆ ਨਹੀਂ ਕਿ ਉਹ ਵਾਇਰਲ ਨਾ ਹੋਵੇ, ਕਿਉਂਕਿ ਦਬਕਾ ਵਰਕ ਇਹੋ ਜਿਹਾ ਵਰਕ ਹੈ ਕਿ ਕੋਈ ਕਸਟਮਰ ਐਸਾ ਨਹੀਂ ਹੈਗਾ ਹੁਣ ਤੱਕ ਵੀ ਜਿਹੜਾ ਦਬਕਾ ਵਰਕ ਪਸੰਦ ਨਾ ਕਰੇ। ਦਬਕੇ ਵਰਕ ਦਾ ਸੁਪਰ ਹਿੱਟ ਟ੍ਰੈਂਡ ਹੈ ਜੀ ਇਸ ਟਾਈਮ। ਸੁਪਰ ਹਿੱਟ ਆਰਟੀਕਲ ਆ ਰਿਹਾ, ਸੁਪਰ ਟ੍ਰੈਂਡਿੰਗ ਆਰਟੀਕਲ ਆਰਟੀਕਲ ਲੈ ਕੇ ਆਇਆ। ਇੰਨਾ ਪਿਆਰਾ ਆਰਟੀਕਲ। ਮੈਂ ਲਾਈਨਿੰਗ ਦਾ ਸਟੱਫ ਓਪਨ ਕਰਾਂ ਨੀਚੇ, ਕਿਉਂਕਿ ਕਲਰ ਥੋੜਾ ਜਿਹਾ ਨਾ ਚੇਂਜ ਹੋਊਗਾ। ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਪੀਸ ਬਣਿਆ ਹੋਇਆ। ਪਹਿਲਾਂ ਰੋਮੀ ਨਿਗਾਹ ਕਰਾਈ ਪ੍ਰੋਪਰ ਤਰੀਕੇ ਨਾਲ, ਕਲਰ ਪ੍ਰੋਪਰ ਸਹੀ ਆਊਗਾ। ਆਹ ਦੇਖੋ, ਆਹ ਹੈ ਜੀ ਪੰਜ ਮੀਟਰ ਫੈਬਰਿਕ ਆ ਰਿਹਾ ਪਿਓਰ ਕਰੇਪ ਦਾ। ਹੁਣ ਚੈੱਕ ਕਰੋ ਇਹਦੀ ਸ਼ਰਟ। ਸ਼ਰਟ ਤੇ ਸਾਰਾ ਦਬਕੇ ਦਾ ਕੰਮ ਆ ਰਿਹਾ ਜੀ। ਆਏ ਹਾਏ ਹਾਏ, ਪੀਸ ਦੇਖੋ। ਹੁਣ ਬਣਦੀ ਹੈ ਨਾ ਗੱਲ, ਇਹ ਬਾਟਮ ਦਾ ਜੋ ਸਟੱਫ ਨੀਚੇ ਲਾਇਆ, ਲਾਈਨਿੰਗ ਦਾ, ਫਿਰ ਪਤਾ ਲੱਗਦਾ ਵੀ ਕਲਰ ਕੀ ਹੈ। ਟਰਾਂਸਪੇਰੈਂਟ ਫੈਬਰਿਕ ਹੈ ਕਿ ਇਦਾਂ ਕਲਰ ਦਾ ਪਤਾ ਨਹੀਂ ਲੱਗਦਾ। ਦਬਕੇ ਵਰਕ ਦਾ ਮੋਸਟ ਪਪੂਲਰ ਆਰਟੀਕਲ ਲੈ ਕੇ ਆਇਆ। ਫੋਰ ਸਾਈਡ ਦੁਪੱਟੇ ਦੇ ਨਾਲ ਸਾਰਾ ਦਬਕੇ ਦਾ ਕੰਮ ਹੈ ਔਰ ਫੈਬਰਿਕ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਆ ਰਿਹਾ। ਲਾਈਨਿੰਗ ਦਾ ਸਟੱਫ ਨਾਲ ਮਿਲੇਗਾ। ਸ਼ੇਡ ਚੈੱਕ ਕਰੋ ਜਿਨ੍ਹਾਂ ਨੂੰ ਦਬਕੇ ਵਰਕ ਦਾ ਆਰਟੀਕਲ ਚਾਹੀਦਾ। ਇੱਕ ਗੱਲ ਹੋਰ ਕਹਿ ਦਾਂ ਕਿ ਦਬਕੇ ਵਰਕ ਦਾ ਆਰਟੀਕਲ, ਜਿੰਨੇ ਵੀ ਦਬਕੇ ਵਰਕ ਦੇ ਆਰਟੀਕਲ ਲੈ ਕੇ ਆਉਂਗਾ, ਦਬਕਾ ਵਰਕ ਐਸਾ ਵਰਕ ਹੈ, ਚਾਹੇ ਤੁਸੀਂ ਵੀਹ ਸਾਲ ਬਾਅਦ ਸੂਟ ਪਾ ਲਿਓ, ਇੰਨੀ ਗੱਲ ਨਹੀਂ ਕਹਿ ਸਕਦਾ ਵੀ ਕੰਮ ਪੁਰਾਣਾ। ਆ ਚੈੱਕ ਕਰੋ, ਦਬਕੇ ਵਰਕ ਦਾ ਸੁਪਰ ਹਿੱਟ ਆਰਟੀਕਲ ਆ। ਸ਼ੇਡ ਦੇਖੋ ਕਿੰਨੇ ਪਿਆਰੇ ਨੇ ਤਿੰਨ। ਜਿਨ੍ਹਾਂ ਨੂੰ ਵੈਡਿੰਗ ਦੇ ਲਈ ਸਪੈਸ਼ਲ ਆਰਟੀਕਲ ਚਾਹੀਦੇ ਨੇ, ਹੁਣੇ ਬਾਈ ਕਰ ਲਓ। ਵੈਡਿੰਗ ਪਰਪਸ ਲਈ ਸੂਟ, ਇਹੋ ਜੀ ਡਿਜ਼ਾਈਨਿੰਗ, ਹਾਈ ਐਂਡ ਲੈਵਲ the designing ਤੁਹਾਨੂੰ ਦੇਣੀ ਹੈ ਨਾ ਮੈਨੇ। ਪਹਿਲਾਂ ਤੁਸੀਂ ਆਰਟੀਕਲ ਲੈ ਕੇ ਆਇਆ, ਅੱਜ ਦਾ ਡਿਜ਼ਾਈਨ ਚੈੱਕ ਕਰੋ। ਪਹਿਲਾਂ ਮੈਂ ਤੁਹਾਨੂੰ ਦਿਖਾਉਣ ਲੱਗਿਆ, ਅਕਸਰ ਮੈਂ ਹਰ ਵੀਡੀਓ ਦੇ ਵਿੱਚ ਸੂਟ ਖੋਲਦਾ ਹੁੰਨਾ, ਸਭ ਨੂੰ ਪਤਾ ਹੈ। ਇਸ ਵੀਡੀਓ ਦੇ ਵਿੱਚ ਮੈਂ ਸੂਟ ਨਹੀਂ ਖੋਲਣਾ, ਇਸ ਵੀਡੀਓ ਦੇ ਵਿੱਚ ਮੈਂ ਖੋਲੂੰਗਾ ਪਹਿਲਾਂ ਦੁਪੱਟਾ, ਕਿਉਂਕਿ ਜਿਹੜੇ ਦੁਪੱਟੇ ਆ ਰਹੇ ਆ ਨਾ, ਆਹ ਆ ਰਿਹਾ ਦੁਪੱਟਾ। ਪਹਿਲਾਂ ਦੁਪੱਟਾ ਚੈੱਕ ਕਰ ਲਓ। ਇਹੋ ਜਿਹੇ ਦੁਪੱਟੇ ਵਾਲੇ ਸੂਟ ਬਹੁਤ ਘੱਟ ਮਿਲਦੇ ਆ ਔਰ ਮਿਲਨੇ ਕਿੱਥੋਂ ਆ? Amritsariya mal jain ਦੇ ਸਟੋਰ ਤੋਂ। ਚਾਹੇ ਤੁਸੀਂ ਵਿਜ਼ਿਟ ਕਰ ਲਓ ਸਮਾਣੇ, ਚਾਹੇ ਤੁਸੀਂ ਆਨਲਾਈਨ ਮੰਗਾ ਲਓ। ਦੁਪੱਟਾ ਚੈੱਕ ਕਰ ਲਿਆ, ਹੁਣ ਚੈੱਕ ਕਰਾਉਣਾ ਤੁਹਾਨੂੰ ਇਹਦੀ ਸ਼ਰਟ। ਪਿਓਰ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਪਿਓਰ ਦਾ ਫੈਬਰਿਕ ਹੈ ਜੀ ਇਹ, ਔਰ ਡਰਾਈ ਕਲੀਨਰ ਸੂਟ ਹੈ ਇਹ, ਨਾ ਕਿ ਵਾਸ਼ੇਬਲ। ਆ ਆ ਰਿਹਾ ਸਾਰਾ ਫਰੰਟ ਹੈਵੀ, ਸਾਰਾ ਹੈਂਡ ਵਰਕ, ਪ੍ਰੋਪਰ ਸਲੀਵਸ ਤੇ ਕੰਮ ਔਰ ਸ਼ੇਡ ਨਵਾਂ ਸ਼ੇਡ ਹੈ, ਨਵਾਂ ਯੂਨੀਕ ਕਲਰ, ਨਾਮ ਨਹੀਂ ਪਤਾ, ਨਵਾਂ ਕਲਰ ਬਿਲਕੁਲ। ਆ ਦੇਖੋ, ਲਾਈਨਿੰਗ ਦਾ ਸਟੱਫ ਨਾਲ ਮਿਲੇਗਾ, ਪਿਓਰ ਕਰੇਪ ਦੀ ਲਾਈਨਿੰਗ ਨਾਲ ਹੈ, ਪੰਜ ਮੀਟਰ ਫੈਬਰਿਕ ਹੈ, ਸ਼ਰਟ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੀ ਸ਼ਰਟ ਆ ਰਹੀ ਹੈ, ਸਾਰਾ ਹੈਂਡ ਵਰਕ ਔਰ ਦੁਪੱਟਾ। ਦੁਪੱਟਾ ਕਹਿੰਦਾ ਵੀ ਬਸ ਖੋਲ ਕੇ ਦਿਖਾ ਦੇ ਹੁਣ ਤਾਂ, ਦੁਪੱਟਾ ਮੂੰਹੋਂ ਬੋਲਦਾ। ਕੀ ਬਾਤ ਹੈ! ਸੂਟ ਜਦੋਂ ਤੁਸੀਂ ਪਾਇਆ ਹੋਏਗਾ ਨਾ, ਦਸ ਜਾਣੇ ਨਹੀਂ ਸੌ ਜਾਣੇ ਵੀ ਖੜੇ ਹੋਣਗੇ, ਤਾਰੀਫ ਕਰਨਗੇ, ਸੂਟ ਬਾਏ ਕਿੱਥੋਂ ਕਰਿਆ। ਗਾਰੰਟੀ ਹੈ ਇਸ ਗੱਲ ਦੀ ਮੇਰੀ। ਤਾਂ ਸਾਡੇ ਕਲਾਇੰਟ ਵੀ ਵੇਟ ਕਰਦੇ ਰਹਿੰਦੇ ਆ, ਚਾਹੇ ਉਹ ਐਨ ਆਰ ਆਈ ਆ, ਚਾਹੇ ਉਹ ਇੰਡੀਆ ਦੇ ਵਿੱਚ ਆ। ਭਾਜੀ ਪੰਦਰਾਂ ਪੰਦਰਾਂ ਮਿੰਟ ਬਾਅਦ ਇੰਸਟਾਗ੍ਰਾਮ ਖੋਲ ਕੇ ਚੈੱਕ ਕਰੀਦਾ ਵੀ ਤੁਸੀਂ ਕੋਈ ਰੀਲ ਪਾਈ ਜਾਂ ਨਹੀਂ। ਵੈਸੇ ਤਾਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਹੀ ਜਾਂਦੀ ਹੈ। ਆਰਟੀਕਲ ਇੱਕ ਤੋਂ ਇੱਕ, ਇੱਕ ਤੋਂ ਇੱਕ ਪ੍ਰੋਵਾਈਡ ਕਰੂੰਗਾ। ਮੈਂ ਵਾਅਦਾ ਕਰਦਾ ਇਸ ਗੱਲ ਦਾ ਕਿ ਇਹੋ ਜਿਹੇ ਡਿਜ਼ਾਈਨ ਲਾਂਚ ਕਰੂੰਗਾ ਨਾ ਕਿ ਤੁਸੀਂ ਕਹਿਣਾ ਭਾਜੀ ਸ਼ਾਪਿੰਗ ਤੁਹਾਡੇ ਤੋਂ ਕਰਨੀ ਹੈ ਬਸ, ਕਿਤੋਂ ਹੋਰ ਕਰਨੀ ਨਹੀਂ। ਆ ਨਵਾਂ ਡਿਜ਼ਾਈਨ ਲੈ ਕੇ ਆਇਆ ਪਿਓਰ ਖਾਦੀ ਸਿਲਕ ਦੇ ਵਿੱਚ। ਰੰਗ, ਡਿਜ਼ਾਈਨ, ਆਏ ਹਾਏ, ਦੋਨੋਂ ਗੱਲਾਂ ਨੇ, ਰੰਗ, ਡਿਜ਼ਾਈਨ, ਫੈਬਰਿਕ, ਤਿੰਨ ਗੱਲਾਂ ਨੇ, ਤਿੰਨੇ ਗੱਲਾਂ ਇਹ ਕਮਾਲ ਨੇ। ਆ ਚੈੱਕ ਕਰੋ, ਫੈਬਰਿਕ ਪਿਓਰ ਖਾਦੀ ਸਿਲਕ, ਜਿਨ੍ਹਾਂ ਨੂੰ ਪਿਓਰ ਸਿਲਕ ਫੈਬਰਿਕ ਚਾਹੀਦਾ ਔਰ ਪਿਓਰ ਦਾ ਫੈਬਰਿਕ ਹੋਏਗਾ, ਨੈਕ ਤੇ ਸਾਰਾ ਹੈਂਡ ਵਰਕ। ਆਏ ਹਾਏ ਹਾਏ, ਕਿਆ ਕਾਰਾਗਿਰੀ ਹੈ ਯਾਰ, ਮੈਂ ਕਹਿੰਦਾ ਡਿਜ਼ਾਈਨ ਚੈੱਕ ਕਰਾ ਰੋਮੀ, ਲਾਜਵਾਬ ਡਿਜ਼ਾਈਨ ਹੈ, ਇਸ ਤੋਂ ਉੱਪਰ ਕੁਝ ਨਹੀਂ ਬਣ ਸਕਦਾ। ਆ ਚੈੱਕ ਕਰੋ, ਜਿਹੜੇ ਤੁਸੀਂ ਪੈਂਤੀ ਪੈਂਤੀ ਹਜ਼ਾਰ ਰੁਪਏ ਲਾ ਕੇ ਆਰਟੀਕਲ ਰੈਡੀ ਕਰਵਾਉਣਾ ਨਾ, ਆ ਚੈੱਕ ਕਰਾ ਰੋਮੀ ਡਿਜ਼ਾਈਨਿੰਗ, ਆ ਕਿੰਨਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਆ ਦੇਖੋ ਕਿੰਨਾ ਪਿਆਰਾ ਬਰਡਸ ਵਾਲਾ ਡਿਜ਼ਾਈਨ ਦਿੱਤਾ ਹੋਇਆ। ਆ ਰਿਹਾ ਸਲੀਵਸ ਤੇ ਕੰਮ। ਉਸ ਤੋਂ ਬਾਅਦ ਆ ਚੈੱਕ ਕਰੋ, ਇਹਦੀ ਬਾਟਮ ਤੇ ਵਰਕ ਆ ਰਿਹਾ। ਉਸ ਤੋਂ ਬਾਅਦ ਆ ਚੈੱਕ ਕਰੋ back, front, back, bottom, sleeves। ਇਹ ਹੁੰਦੇ ਆ ਬੁਟੀਕ ਦੇ ਆਰਟੀਕਲ, ਬੁਟੀਕ ਸਟਾਈਲ ਦੇ ਡਿਜ਼ਾਈਨਰ ਸੂਟ। ਕੋਈ ਲੋੜ ਨਹੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਲਾਉਣ ਦੀ, ਅਸੀਂ ਤੁਹਾਨੂੰ ਇਕਨੋਮਿਕਲ ਪ੍ਰਾਈਸ ਦੇ ਵਿੱਚ ਇਹੋ ਜਿਹੇ ਆਰਟੀਕਲ ਦੇ ਦਾਂਗੇ ਨਾ ਕਿ ਸੂਟ ਹਰ ਕੋਈ ਦੇਖਦਾ ਰਹਿ ਜਾਏਗਾ ਤੁਹਾਡਾ। ਔਰ ਦੁਪੱਟੇ ਦਾ ਸਟੱਫ ਨਵਾਂ, ਪਿਓਰ ਬਨਾਰਸੀ ਦੇ ਵਿੱਚ ਦੁਪੱਟਾ ਆ ਰਿਹਾ ਇਹਦਾ, ਪਿਓਰ ਬਨਾਰਸੀ ਦੇ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਫੋਰ ਸਾਈਡ ਵਰਕ ਆ ਰਿਹਾ। ਦੁਪੱਟੇ ਦਾ ਫੈਬਰਿਕ ਬਿਲਕੁਲ ਨਵਾਂ ਹੈ, unique pure viscose organza, pure organza Banarasi fabric ਆ ਰਿਹਾ। ਸੋ ਸ਼ੇਡ ਦੇਖੋ, ਔਰੇਂਜ ਸ਼ੇਡ, ਓਏ ਹੋਏ ਹੋਏ, ਚੈਰੀ ਕਲਰ, ਤਿੰਨ ਰੰਗ, ਤਿੰਨੇ ਰੰਗ ਜ਼ਬਰਦਸਤ, ਕੋਈ ਵੀ ਰੰਗ ਬਾਈ ਕਰ ਲਓ। ਅੱਜ ਦੇ ਟਾਈਮ ਦੇ ਵਿੱਚ ਹਰ ਕਸਟਮਰ ਨੂੰ ਪਸੰਦ ਹੈ ਪਿਓਰ ਖਾਦੀ ਸਿਲਕ ਫੈਬਰਿਕ, ਔਰ ਜਿੰਨੇ ਵੀ ਰੰਗ ਡਿਜ਼ਾਈਨ ਖਾਦੀ ਸਿਲਕ 'ਚ ਬਣ ਕੇ ਆ ਰਹੇ ਨਾ, ਸਾਰੇ ਦੇ ਸਾਰੇ ਡਿਫਰੈਂਟ ਔਰ ਪ੍ਰੋਪਰ ਬੁਟੀਕ ਸਟਾਈਲ ਦੇ ਆਰਟੀਕਲ। ਪਹਿਲਾ ਆਰਟੀਕਲ ਚੈੱਕ ਕਰੋ ਜੀ, ਦੋ ਹਜ਼ਾਰ ਪੱਚੀ ਦਾ ਬਿਲਕੁਲ ਨਵਾਂ ਆਰਟੀਕਲ ਲਾਂਚ ਕਰਨ ਜਾ ਰਹੇ ਹਾਂ ਪਿਓਰ ਖਾਦੀ ਸਿਲਕ ਦੇ ਵਿੱਚ। ਜਿਵੇਂ ਪਿਓਰ ਗਾਵੜਨ ਸਿਲਕ ਹੈ, ਉਵੇਂ ਹੀ ਪਿਓਰ ਖਾਦੀ ਸਿਲਕ ਹੈ, ਗ੍ਰੇਸ ਸੇਮ ਹੈ ਦੋਨਾਂ ਦੀ। ਆਹ ਚੈੱਕ ਕਰੋ, ਡਿਜ਼ਾਈਨ ਦੇਖੋ ਕਿੰਨਾ ਲਾਜਵਾਬ ਬਣਿਆ ਹੋਇਆ ਹੈ। ਓਏ ਹੋਏ ਹੋਏ ਹੋਏ, ਇਹੋ ਜਿਹੇ ਡਿਜ਼ਾਈਨ ਦੇਖ ਕੇ ਨਾ ਹੋ ਨਹੀਂ ਸਕਦਾ ਵੀ ਕਸਟਮਰ ਬਾਏ ਨਾ ਕਰੇ। ਇੱਕ ਵਾਰੀ ਤੁਸੀਂ ਰੀਲ ਦੇਖ ਲਈ ਤਾਂ ਡੈਫੀਨਿਟਲੀ ਤੁਸੀਂ ਆਰਡਰ ਪੱਕਾ ਕਰਨਾ ਇਹ ਆਰਟੀਕਲ ਦਾ। ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ, ਪ੍ਰੋਪਰ ਬੁਟੀਕ ਮੇਡ ਆਰਟੀਕਲ ਬਣਾਇਆ। ਕੰਮ ਚੈੱਕ ਕਰਾ ਦੇਣਾ ਮੈਂ ਇੱਕ ਵਾਰੀ, ਪਰਲ ਵਰਕ, ਦਬਕਾ ਵਰਕ ਔਰ ਹਰ ਤਰ੍ਹਾਂ ਦਾ ਮਟੀਰੀਅਲ ਹੈ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਤੇ ਸਟੋਨ ਵਰਕ ਦਾ ਕੰਮ ਕਰਿਆ ਹੋਇਆ ਹੈ। ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਪਿਓਰ ਖਾਦੀ ਸਿਲਕ ਫੈਬਰਿਕ ਆ ਰਿਹਾ। ਉਸ ਤੋਂ ਬਾਅਦ ਆ ਹੈਗਾ ਸਰਪ੍ਰਾਈਜ਼ ਤੁਹਾਡੇ ਵਾਸਤੇ, ਆ ਚੀਜ਼ਾਂ ਕਰਕੇ ਆਇਆ ਹੈ ਇਹ। ਮੈਂ ਕਹਿੰਦਾ ਤਨ ਮਨ ਰੂਹ ਸਭ ਕੁਝ ਖੁਸ਼ ਹੋ ਜਾਂਦਾ ਹੈ ਸੂਟ ਦੇਖ ਕੇ। ਅਲਟੀਮੇਟ ਆਰਟੀਕਲ ਹੈ ਜੀ, ਪਿਓਰ ਖਾਦੀ, ਸ਼ੇਡ ਵੀ ਨਵਾਂ ਹੈ, ਯੂਨੀਕ ਸ਼ੇਡ ਹੈ, ਬਿਲਕੁਲ ਡਿਫਰੈਂਟ ਸ਼ੇਡ ਹੈ। ਆਹ ਚੈੱਕ ਕਰੋ, ਪਿਓਰ ਦਾ ਤਾਂਬਾ ਰੰਗ ਹੈ ਇਹ, ਇਹਨੂੰ ਪੰਜਾਬੀ 'ਚ ਦੱਸ ਰਿਹਾ ਮੈਂ ਤੁਹਾਨੂੰ, ਪਿਓਰ ਦਾ ਤਾਂਬਾ ਸ਼ੇਡ। ਆਹ ਲਓ, ਪ੍ਰੋਪਰ ਬਾਟਮ ਤੇ ਕੰਮ ਆ ਰਿਹਾ, ਸਲਵਾਰ ਦੇ ਪੌਂਚੇ ਤੇ ਕੰਮ ਆ ਗਿਆ, ਸਲੀਵਸ ਤੇ ਕੰਮ ਆ ਗਿਆ, ਫਰੰਟ ਤੇ ਕੰਮ ਆ ਗਿਆ, ਬੈਕ ਤੇ ਕੰਮ ਆ ਗਿਆ। ਉਸ ਤੋਂ ਬਾਅਦ ਚੈੱਕ ਕਰੋ ਜੀ ਇਹਦੀ ਸ਼ਾਨ, ਆਨ ਬਾਨ ਸ਼ਾਨ, ਇਹਦਾ ਦੁਪੱਟਾ। ਆਏ ਹਾਏ ਹਾਏ ਹਾਏ, ਦੁਪੱਟਾ ਫੋਰ ਸਾਈਡ ਸਟੋਨ ਵਰਕ ਦੇ ਨਾਲ। ਉਹ ਸ਼ੇਡ ਦੇਖੋ, ultimate colour, Rama green, royal blue, ਤਿੰਨ ਰੰਗ ਰੈਡੀ ਹੋਇਆ। ਅਲਟੀਮੇਟ ਆਰਟੀਕਲ ਆ, ਹੁਣੇ ਆਰਡਰ ਕਰ ਲਓ। ਜਿਨ੍ਹਾਂ ਨੂੰ ਸਮਰ ਸਪੈਸ਼ਲ ਦੇ ਵਿੱਚ ਸੋਬਰ ਦੇ ਪਾਰਟੀ ਵੇਅਰ ਆਰਟੀਕਲ ਚਾਹੀਦਾ ਤੇ ਤੁਸੀਂ ਡੇਲੀ ਰੂਟੀਨ 'ਚ ਬਾਹਰ ਅੰਦਰ ਪਾਰਟੀ ਫੰਕਸ਼ਨ ਤੇ ਜਿਵੇਂ ਮਰਜ਼ੀ ਪਾ ਲਓ, ਔਰ ਫੈਬਰਿਕ ਨਵਾਂ, ਡਿਜ਼ਾਈਨਿੰਗ ਨਵੀਂ ਚਾਹੀਦੀ ਹੈ, ਤਾਂ ਇੱਕ ਕਨਸੈਪਟ ਚੈੱਕ ਕਰੋ, ਬਿਲਕੁਲ ਨਵਾਂ ਕਨਸੈਪਟ ਹੈ ਇਹ, ਅੱਜ ਦਾ ਲੇਟੈਸਟ ਕਨਸੈਪਟ ਹੈਗਾ ਜੀ। ਸਾਰਾ ਵੀਵਿੰਗ ਦੇ ਵਿੱਚ, ਸਾਰਾ ਸ਼ੈਡੋ ਵਰਕ ਦੇ ਵਿੱਚ, ਅਲਟੀਮੇਟ ਆਰਟੀਕਲ। ਓਏ ਹੋਏ ਹੋਏ, ਡਿਜ਼ਾਈਨਿੰਗ ਦੇਖੋ ਕਿੰਨੀ ਏ ਕਲਾਸ ਬਣੀ ਹੋਈ ਹੈ। ਆਹ ਤਾਂ ਇਹਦਾ ਆ ਰਿਹਾ ਫਰੰਟ ਦੀ, ਆਹ ਆਊਗਾ ਇਹਦਾ ਘੇਰਾ, ਆਹ ਫਰੰਟ ਦੀ ਡਿਜ਼ਾਈਨਿੰਗ ਆ ਰਹੀ ਹੈ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ।
ਯੂਨੀਕ ਆਈਟਮ ਹੈ ਬਿਲਕੁਲ। ਆ ਆ ਰਿਹਾ ਇਹਦਾ ਫਰੰਟ, ਆ ਫਰੰਟ ਦੀ ਡਿਜ਼ਾਈਨਿੰਗ ਆਏਗੀ, ਬਾਜੂ ਤੇ ਸੇਮ ਐਦਾਂ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸਾਰਾ ਵਰਕ ਕਰਿਆ ਹੋਇਆ ਹੈ, ਇਹ ਸਾਰਾ ਵਰਕ ਆ ਰਿਹਾ। ਆ ਚੈੱਕ ਕਰੋ, ਆ ਸਾਰਾ ਸ਼ੈਡੋ ਵਰਕ ਦਿੱਤਾ ਹੋਇਆ ਹੈ, ਸਾਰਾ ਵੀਵਿੰਗ ਦਾ ਕੰਮ ਹੈ। ਪਿਓਰ ਮਲ ਕਾਟਨ ਫੈਬਰਿਕ ਆ ਰਿਹਾ, ਲਾਈਨਿੰਗ ਜ਼ਰੂਰ ਲੱਗੂਗੀ। ਮੈਚਿੰਗ ਬਾਟਮ ਆ ਰਹੀ ਹੈ, ਪਿਓਰ ਮਸਲੀਨ ਦੀ ਓਰੀਜਨਲ ਬਾਟਮ ਆ ਰਹੀ ਹੈ। ਔਰ ਆ ਆ ਰਿਹਾ ਇਹਦਾ ਦੁਪੱਟਾ। ਜਿਨ੍ਹਾਂ ਨੂੰ ਹਾਈ ਐਂਡ ਇਹ ਕਲਾਸਿਕ ਵੈਰਾਈਟੀ ਚਾਹੀਦੀ ਹੈ ਨਾ, ਯੂਨੀਕ, ਤਾਂ ਸਭ ਤੋਂ ਸੋਹਣੇ ਆਰਟੀਕਲ ਮੈਂ ਲੈ ਕੇ ਆ ਰਿਹਾ। ਆ ਚੈੱਕ ਕਰੋ ਦੁਪੱਟਾ, ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਗਾਜ਼ਰੀ ਪੀਚ ਕਲਰ, ਇੱਕ ਆ ਰਿਹਾ ਸਕਾਈ ਸਕਾਈ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਜਿਹੜਾ ਇਹਦਾ ਪ੍ਰਾਈਸ ਰਹੇਗਾ ਉਹ ਰਹੇਗਾ ਬਿਲਕੁਲ ਇਕਨੋਮਿਕਲ ਪ੍ਰਾਈਸ ਆ ਰਿਹਾ ਜੀ, ਇਕੱਤੀ ਸੌ ਪੰਜਾਹ ਰੁਪਏ। ਹੁਣ ਤੱਕ ਪਤਾ ਨਹੀਂ ਕਿੰਨੇ ਆਰਟੀਕਲ ਸੇਲ ਕਰਤੇ, ਪਰ ਇਹੋ ਜੀ ਪ੍ਰਿੰਟਿੰਗ ਤੇ ਇਹੋ ਜਿਹਾ ਕਲਰ ਕੰਬੀਨੇਸ਼ਨ ਨਹੀਂ ਆਇਆ ਅੱਜ ਤੱਕ। ਸੋ ਫਸਟ ਟਾਈਮ ਇਹ ਕਲਰ ਕੰਬੀਨੇਸ਼ਨ ਆਇਆ ਜੀ। ਸੋ ਕਲਰ ਕੰਬੀਨੇਸ਼ਨ ਦੀ ਗੱਲ ਕਰਾਂ, ਬਿਲਕੁਲ ਡਿਫਰੈਂਟ। ਜਿਨ੍ਹਾਂ ਨੂੰ ਯੂਨੀਕ ਕਲਰ ਕੰਬੀਨੇਸ਼ਨ ਚਾਹੀਦਾ, ਸਭ ਤੋਂ ਡਿਫਰੈਂਟ ਕਲਰ ਕੰਬੀਨੇਸ਼ਨ ਹੈ ਇਸ ਸੂਟ ਦਾ। ਆਹ ਚੈੱਕ ਕਰੋ ਜੀ, ਆਹ ਆ ਰਹੀ ਦੀ ਪਿਓਰ, ਇੱਕ ਜਾਰਜਟ ਤੇ ਆਇਆ ਤੇ ਇੱਕ ਬਰਬਰੀ ਤੇ ਆਇਆ। ਦੋ ਆਏਗਾ, ਦੋ ਫੈਬਰਿਕ ਆਣਗੇ, ਇੱਕ ਆਏਗਾ ਜਾਰਜਟ, ਇਹ ਆਊਗਾ ਜਾਰਜਟ ਤੇ, ਇੱਕ ਆਊਗਾ ਬਰਬਰੀ ਤੇ। ਆ ਚੈੱਕ ਕਰੋ, ਸਾਰਾ ਸਾਰਾ ਪ੍ਰਿੰਟ ਦੇ ਉੱਤੇ ਆਰੀ ਵਰਕ ਕਰਿਆ ਹੋਇਆ ਔਰ ਕਲਰ ਕੰਬੀਨੇਸ਼ਨ ਬੜਾ ਯੂਨੀਕ ਹੈ, ਕੁਝ ਹਟ ਕੇ ਰੰਗ, ਜਿਹੜੇ ਬਾਰਾਂ ਤੇਰਾਂ ਰੰਗਾਂ ਤੁਸੀਂ ਅੱਕ ਚੁੱਕੇ ਤਾਂ ਕੁਝ ਨਵਾਂ ਕਲਰ ਹੈ। ਆ ਚੈੱਕ ਕਰੋ, ਪਿਓਰ ਕਰੇਪ ਦੀ ਇਹਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਥ੍ਰੈਡ ਵਰਕ ਔਰ ਆ ਆ ਰਿਹਾ ਇਹਦਾ ਦੁਪੱਟਾ। ਇਹ ਆਏਗਾ ਜਾਰਜਟ ਤੇ, ਫੁੱਲ ਪਿਓਰ ਜਾਰਜਟ ਦਾ ਦੁਪੱਟਾ ਆ ਰਿਹਾ। ਇੱਕ ਆ ਰਿਹਾ ਬਰਬਰੀ ਤੇ, ਇਹ ਦੋਨੋਂ ਫੈਬਰਿਕ ਦੇ ਵਿੱਚ ਪ੍ਰਿੰਟ ਬਣਿਆ ਸੇਮ। ਆ ਲਓ, ਇਹ ਬਰਬਰੀ ਤੇ ਆ ਰਿਹਾ, ਆ ਦੇਖੋ, ਇਹ ਪਿਓਰ ਬਰਬਰੀ ਤੇ ਆਏਗਾ। ਤੁਸੀਂ ਚਾਹੇ ਬਰਬਰੀ ਵਾਲਾ ਲੈ ਲਓ, ਚਾਹੇ ਜਾਰਜਟ ਵਾਲਾ ਲੈ ਲਓ, ਕੋਈ ਵੀ ਬਾਈ ਕਰ ਲਓ। ਔਰ ਜਿਹੜਾ ਇਹਦਾ ਪ੍ਰਾਈਸ ਰਹੇਗਾ ਸਿਰਫ ਚੌਂਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਅਗਰ ਤੁਸੀਂ ਵੀ ਕਾਟਨ ਦੇ ਹਾਈ ਪ੍ਰੀਮੀਅਮ ਸੂਟ ਲੱਭ ਰਹੇ ਹੋ ਨਾ, ਸਮਰ ਸਪੈਸ਼ਲ ਨਵੇਂ ਫੈਬਰਿਕ ਲੱਭ ਰਹੇ ਹੋ, ਤਾਂ ਤੁਸੀਂ ਸਹੀ ਪੇਜ ਤੇ ਆਏ ਹੋ ਬਿਲਕੁਲ। ਇੱਕ ਤੋਂ ਇੱਕ ਆਰਟੀਕਲ ਆਪਣੇ ਸਟੋਰ ਤੇ ਮਿਲਣਾ, ਇੱਕ ਤੋਂ ਇੱਕ ਆਰਟੀਕਲ, ਨਵੀਆਂ ਨਵੀਆਂ ਚੀਜ਼ਾਂ ਸਾਡੇ ਪੇਜ ਤੇ ਤੁਹਾਨੂੰ ਸਭ ਤੋਂ ਪਹਿਲਾਂ ਮਿਲਣਗੀਆਂ। ਟਿਸਟਾ ਬ੍ਰਾਂਡ ਦਾ ਆਰਟੀਕਲ ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆ ਰਹੀ ਹੈ, ਘੇਰੇ ਤੇ ਲੈਸ ਵਰਕ ਆ ਰਿਹਾ ਆ, ਇਹਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਹੈਂਡ ਪੇਂਟ ਪਲੱਸ ਉੱਪਰ ਸਾਰਾ ਥ੍ਰੈਡ ਵਰਕ ਕਰਾ ਹੋਇਆ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਇਹੋ ਜੀ ਆਈਟਮ ਪੂਰਾ ਸਮਾਣਾ ਘੁੰਮ ਲਓ ਜੇ ਤੁਹਾਨੂੰ ਮਿਲ ਜੇ ਜਲਦੀ ਜਲਦੀ। ਆਹ ਚੈੱਕ ਕਰੋ, ਮੈਂ ਆਪਣੇ ਸ਼ਹਿਰ ਦੀ ਗੱਲ ਕਰਦਾ। ਆ ਲਓ ਦੁਪੱਟਾ ਦੇਖੋ, ਪਿਓਰ ਮਲ ਕਾਟਨ ਦਾ ਲਾਈਨਿੰਗ ਦੇ ਵਿੱਚ ਦੁਪੱਟਾ ਬਣਿਆ ਹੋਇਆ, ਦੁਪੱਟੇ ਤੇ ਸਾਰਾ ਹੈਂਡ ਪੇਂਟ, ਉੱਪਰ ਸਾਰਾ ਥ੍ਰੈਡ ਵਰਕ, boutique ਸਟਾਈਲ ਦੇ ਆਰਟੀਕਲ। ਇੱਕ ਆਹ ਫੈਬਰਿਕ ਆਇਆ, ਇਹ ਪਿਓਰ ਕਾਟਨ ਹੈ, ਇਹਦੇ ਵਿੱਚ ਤਿੰਨ ਡਿਜ਼ਾਈਨ ਮਿਲਣਗੇ, ਇੱਕ ਉਹ ਵਾਲਾ, ਇੱਕ ਉਹ ਵਾਲਾ, ਇੱਕ ਆਹ ਵਾਲਾ, ਚਾਰ ਡਿਜ਼ਾਈਨ ਮਿਲ ਜਾਣਗੇ, ਇੱਕ ਆਹ ਵਾਲਾ ਡਿਜ਼ਾਈਨ। ਬਾਕੀ ਇੱਕ ਫੈਬਰਿਕ ਨਵਾਂ ਲਾਂਚ ਕਰ ਰਹੇ ਹਾਂ ਜੀ, ਇਹ ਸਮਰ ਦਾ ਨਿਊ ਫੈਬਰਿਕ ਲਾਂਚ ਕਰ ਰਹੇ ਹਾਂ, ਸਮਰ ਸਪੈਸ਼ਲ ਫੈਬਰਿਕ ਹੈ। ਫੈਬਰਿਕ ਦਾ ਨਾਮ ਕੁਝ ਨਹੀਂ ਪਤਾ, ਪਰ ਸ਼ਰਟ ਤੇ ਲਾਈਨਿੰਗ ਲੱਗੇਗੀ, ਨਵਾਂ ਫੈਬਰਿਕ ਹੈ, ਕ੍ਰਸ਼ ਟਾਈਪ ਫੈਬਰਿਕ ਆਇਆ, ਕ੍ਰਸ਼ ਮਸਲੀਨ ਆਈ ਹੈ ਨਵੀਂ, ਪਿਓਰ ਮੋਡਾਲ। ਔਰ ਆਹ ਆ ਰਹੀ ਹੈ ਇਹਦੀ ਪਿਓਰ ਮੋਡਾਲ ਦੀ ਬਾਟਮ, ਬਾਟਮ ਤੇ ਸਾਰਾ ਥ੍ਰੈਡ ਵਰਕ, ਉਸ ਤੋਂ ਬਾਅਦ ਟੈਬੀ ਲਾਈਨ ਦਾ ਦੁਪੱਟਾ। ਪ੍ਰਾਈਸ ਸਭ ਦਾ ਸੇਮ ਰਹਿਣਾ, ਪ੍ਰਾਈਸ ਤੁਹਾਨੂੰ WhatsApp ਤੇ ਮੈਂਸ਼ਨ ਹੋਏਗਾ, ਚਾਹੇ ਇੰਸਟਾ ਮੈਸੇਜ ਕਰ ਦਿਓ, ਚਾਹੇ WhatsApp ਕਰ ਦਿਓ। ਇਹਦੇ ਡਿਜ਼ਾਈਨ ਚੈੱਕ ਕਰੋ, ਸਾਰੇ ਡਿਜ਼ਾਈਨ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਡਿਜ਼ਾਈਨ ਇਹਦੇ ਆਏ, ਸਾਰੇ ਡਿਜ਼ਾਈਨ ਓਕੇ ਰਿਪੋਰਟ ਆ। ਕੋਈ ਵੀ ਪੀਸ ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਲਓ।
Top class print. ਇਹਨਾਂ ਨੂੰ ਇੰਪੋਰਟਡ ਕੁਆਲਿਟੀ ਤੇ ਨਵਾਂ ਫੈਬਰਿਕ ਚਾਹੀਦਾ ਨਾ, ਨਵੇਂ ਫੈਬਰਿਕ ਦੇ ਡਿਜੀਟਲ ਪ੍ਰਿੰਟ ਲੈ ਕੇ ਆਇਆ। ਇਸ ਟਾਈਮ ਦਾ ਨਿਊ ਫੈਬਰਿਕ ਲਾਂਚ ਕਰਨ ਜਾ ਰਹੇ ਹਾਂ, ਪਿਓਰ ਮਲ ਲਾਈਨਿੰਗ, ਪਿਓਰ ਮਲ ਲਾਈਨਿੰਗ ਫੈਬਰਿਕ ਹੈ ਜੀ। ਨਵਾਂ ਫੈਬਰਿਕ ਲਾਂਚ ਹੋਇਆ, ਪ੍ਰਿੰਟ ਆਏ ਆ। ਨਾ ਤਾਂ ਮੈਂ ਅੱਜ ਤੱਕ ਇਹੋ ਜਿਹੇ ਪ੍ਰਿੰਟ ਦੇਖਿਆ, ਨਾ ਮੈਂ ਅੱਜ ਤੱਕ ਇਹੋ ਜਿਹੇ ਕਲਰ ਪ੍ਰਿੰਟ ਦੇਖਿਆ। ਆਏ ਹਾਏ ਹਾਏ, ਕਲਰ ਦੀ ਮੈਚਿੰਗ ਇੰਨੀ ਪਿਆਰੀ, ਪ੍ਰਿੰਟਿੰਗ ਦੀ ਕੀ ਬਾਤ ਹੈ। ਬਿਊਟੀਫੁਲ ਪ੍ਰਿੰਟ ਹੈ, ਬਿਊਟੀਫੁਲ, ਅਲਟੀਮੇਟ। ਬੋਲਣ ਨਹੀਂ ਦਿੰਦੇ ਇਹ ਪ੍ਰਿੰਟ। ਖੋਲਣ ਸਾਰ ਕਸਟਮਰ ਕਹਿੰਦੇ ਆ, ਭਾਜੀ ਪੈਕ ਕਰ ਦੋ ਬਸ। ਸੂਟ ਹੀ ਇੰਨੇ ਸ਼ਾਨਦਾਰ ਆ। ਜਿਨ੍ਹਾਂ ਨੂੰ ਡਿਜੀਟਲ ਪ੍ਰਿੰਟ ਚਾਹੀਦਾ, ਪ੍ਰੀਮੀਅਮ ਫੈਬਰਿਕ ਚਾਹੀਦਾ ਔਰ ਨਵਾਂ ਫੈਬਰਿਕ ਚਾਹੀਦਾ, ਤਾਂ ਸਭ ਤੋਂ ਸੋਹਣੇ ਪ੍ਰਿੰਟ ਲੈ ਕੇ ਆਇਆ। ਪ੍ਰਿੰਟ ਆਇਆ ਜ਼ਬਰਦਸਤ, ਸਾਰੇ ਪ੍ਰਿੰਟ ਨਿਗਾਹ ਕਰ ਲਓ, ਇੱਕ ਤੋਂ ਇੱਕ ਪ੍ਰਿੰਟ ਆਇਆ। ਦੁਪੱਟੇ ਇੰਨੇ ਲਾਜਵਾਬ ਬਣੇ ਹੋਏ ਆ ਸਭ ਦੇ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। Beautiful digital print, ultimate print. ਓਏ ਹੋਏ ਹੋਏ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ ਚੌਵੀ ਸੌ ਪੰਜਾਹ ਰੁਪਏ। ਪ੍ਰੀਮੀਅਮ ਫੈਬਰਿਕ, ਨਵਾਂ ਫੈਬਰਿਕ ਹੈ, ਪ੍ਰਿੰਟ ਬਹੁਤ ਸੋਹਣੇ ਆ, ਡਿਜੀਟਲ ਪ੍ਰਿੰਟ ਆ, ਬਹੁਤ ਸੋਹਣੇ ਪ੍ਰਿੰਟ ਆ। ਇਹ ਹੁਣੀ ਸੱਤ ਪੀਸ ਆਏ ਆ ਔਰ ਸੱਤ ਦੇ ਸੱਤ ਪੀਸ ਹੁਣੇ ਬਾਏ ਕਰ ਲਏ ਕਸਟਮਰ ਨੇ। ਕਸਟਮਰ ਨੀਚੇ ਬੈਠਾ ਫਸਟ ਫਲੋਰ ਤੇ। ਉਹ ਸਭ ਤੋਂ ਸੋਹਣਾ ਆਰਟੀਕਲ ਆ ਜੀ ਇਹ। ਇਹ ਤੁਹਾਨੂੰ ਪ੍ਰੀ ਬੁਕਿੰਗ ਦੇ ਆਰਟੀਕਲ ਮਿਲੇਗਾ। ਹਜੇ ਹੁਣੀ ਸਟਾਕ ਆਇਆ, ਸੱਤ ਪੀਸ ਆਇਆ, ਸੱਤ ਦੇ ਸੱਤ ਪੀਸ ਕਸਟਮਰ ਨੇ ਬਾਏ ਕਰ ਲਏ। ਸਭ ਤੋਂ ਸੋਹਣਾ ਆਰਟੀਕਲ, ਪਿਓਰ ਬਰਬਰੀ ਦਾ, ਸਾਰਾ ਦਾ ਸਾਰਾ ਆਰੀ ਵਰਕ ਕਰਿਆ ਸ਼ਰਟ ਦੇ ਉੱਪਰ, ਡਿਜੀਟਲ ਪ੍ਰਿੰਟਿੰਗ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਲਰ ਨਹੀਂ ਮਿਲਦਾ ਜਲਦੀ ਜਲਦੀ। ਇਹ ਕਲਰ ਬਹੁਤ ਸੋਹਣਾ, ਡੈਨਿਮ ਬਲੂ ਜਿਹਾ ਸ਼ੇਡ ਆ, ਨਵਾਂ ਸ਼ੇਡ ਆ ਬਿਲਕੁਲ। ਆਹ ਚੈੱਕ ਕਰੋ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਔਰ ਬਾਟਮ ਤੇ ਸਾਰਾ ਦਾ ਸਾਰਾ ਥ੍ਰੈਡ ਵਰਕ ਆ ਰਿਹਾ ਔਰ ਪਿਓਰ ਬਰਬਰੀ ਦਾ ਦੁਪੱਟਾ ਆ ਰਿਹਾ ਹੈ। ਇਸ ਸੂਟ ਦੀ ਬੁਕਿੰਗ ਹੁਣੇ ਕਰਵਾ ਲਓ, ਹਫਤੇ ਦੇ ਵਿੱਚ ਤੁਹਾਨੂੰ ਪੀਸ ਮਿਲ ਜਾਣਾ ਇਹ। ਸੋ ਬੁਕਿੰਗ ਆਪਣੀ ਵੱਧ ਤੋਂ ਵੱਧ ਕਰਵਾ ਲਓ, ਜਿੰਨੀ ਮਰਜ਼ੀ ਕੁਆਂਟੀਟੀ ਚ ਲੈ ਲਓ, ਉਨੀ ਕੁਆਂਟੀਟੀ ਸੂਟ ਦੇ ਦੂੰਗਾ। ਪਿਓਰ ਬਰਬਰੀ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ, ਕਲਰ ਸੋਹਣਾ, ਪ੍ਰਿੰਟਿੰਗ ਸੋਹਣੀ, ਆਰੀ ਵਰਕ ਕਰਾਇਆ, ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ, ਬੁਟੀਕ ਸਟਾਈਲ ਹੈ, ਐਵਰੀਥਿੰਗ ਓਕੇ ਰਿਪੋਰਟ। ਪੂਰਾ ਇੱਕ ਮੰਥ ਹੋ ਗਿਆ ਇਸ ਡਿਜ਼ਾਈਨ ਦੀ ਵੇਟ ਕਰਦੇ ਕਰਦੇ। ਇੰਨਾ ਸੋਚ ਸੋਚ ਕੇ ਡਿਜ਼ਾਈਨ ਰੈਡੀ ਕਰਵਾਇਆ ਸੀਗਾ ਕਿ ਸਾਰੀ ਰਾਤ ਸਾਨੂੰ ਸੋਚਣਾ ਪਿਆ ਇਸ ਡਿਜ਼ਾਈਨ ਲਈ। ਤਾਂ ਇਹ ਲਾ ਲਓ ਤੁਸੀਂ, ਖੋਜ ਕਰੀ ਹੈ ਇਹਦੀ ਪੂਰੀ। ਸੋ ਇੰਨਾ ਪਿਆਰਾ ਆਰਟੀਕਲ ਔਰ ਤੁਹਾਡਾ ਪਿਆਰ ਵੀ ਇੰਨਾ ਮਿਲਿਆ ਇਸ ਡਿਜ਼ਾਈਨ ਨੂੰ ਕਿ ਘੱਟੋ ਘੱਟ ਵੀ ਬੁਕਿੰਗ ਜਿਹੜੀ ਹੋਈ, ਸੱਠ ਤੋਂ ਸੱਤਰ ਪੀਸ ਦੀ ਬੁਕਿੰਗ ਹੋਈ ਔਰ ਸਾਰੇ ਪੀਸ ਮੈਨੇ ਕੋਰੀਅਰ ਕਰਵਾਏ। ਕੱਲ ਫਾਈਨਲੀ ਸਭ ਦੇ ਕੋਰੀਅਰ ਲੱਗ ਗਏ। ਸੋ ਆਰਟੀਕਲ ਹੁਣ ਰੀਸਟਾਕ ਹੋ ਚੁੱਕਿਆ। ਸੋ ਤੁਸੀਂ ਆਪਣਾ ਹੁਣ ਫਟਾਫਟ ਬਾਏ ਕਰ ਲਿਓ। ਪੀਸ ਪੰਜ ਤੋਂ ਛੇ ਆਏ ਆ, ਬਾਅਦ ਚ ਤੁਹਾਨੂੰ ਫਿਰ ਵੇਟਿੰਗ ਦੇ ਵਿੱਚ ਮਿਲਣਾ। ਸੋ ਅਲਟੀਮੇਟ ਆਰਟੀਕਲ ਹੈ ਔਰ ਅੱਜ ਵੈਡਿੰਗ ਸੀਜ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਤੁਹਾਨੂੰ ਮੈਂ ਦੱਸ ਰਿਹਾ ਕਿ ਜਿਹੜੇ ਆਰਟੀਕਲ ਮੈਂ ਲਾਂਚ ਕਰ ਰਿਹਾ ਨਾ, ਉਹ ਮਾਰਕੀਟ 'ਚ ਨਹੀਂ ਮਿਲਣੇ ਤੁਹਾਨੂੰ ਜਲਦੀ ਜਲਦੀ। ਮਿਲਣਗੇ Amritsariya mal jain ਦੇ ਸਟੋਰ ਤੋਂ ਮਿਲਣਗੇ। ਬਾਅਦ 'ਚ ਕਾਪੀ ਹੋ ਜਾਏ, ਗੱਲ ਵੱਖਰੀ ਹੈ। ਪਹਿਲਾਂ ਡਿਜ਼ਾਈਨ ਤੇ ਨਿਗਾਹ ਕਰੋ। ਅਚਕਨ ਸਟਾਈਲ ਦਾ, boutique ਸਟਾਈਲ ਦਾ ਪ੍ਰੋਪਰ ਡਿਜ਼ਾਈਨਰ ਸੂਟ ਬਣਿਆ ਹੋਇਆ ਔਰ ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਇੱਕ ਹੋਰ ਸਰਪ੍ਰਾਈਜ਼ ਹੈ ਇਸ ਦੇ ਵਿੱਚ। ਇਸ ਵਾਰੀ ਕੁਝ ਚੇਂਜ ਕਰਿਆ, ਕੁਝ ਨਵਾਂ ਕਰਿਆ। ਇਸ ਦੇ ਨਾਲ ਜਿਹੜੀ ਬਾਟਮ ਲਵਾਈ ਹੈ, ਉਹ ਹੈਗੀ ਹੈ ਬਿਲਕੁਲ ਨਵੇਂ ਕਨਸੈਪਟ ਦੀ, ਨਵੇਂ ਫੈਬਰਿਕ ਦੀ, ਜਿਹੜਾ ਨਿਊ ਫੈਬਰਿਕ ਲਾਂਚ ਹੋਇਆ। ਨਵੇਂ ਫੈਬਰਿਕ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਹੈਂਡ ਵਰਕ ਆ ਰਿਹਾ।
ਅੱਜ ਕੱਲ ਫਰਸ਼ੀ ਬਾਟਮ ਦਾ ਬਹੁਤ ਟ੍ਰੈਂਡ ਚੱਲ ਰਿਹਾ, ਚਾਹੇ ਤੁਸੀਂ ਉਦਾਂ ਦਾ ਕਨਸੈਪਟ ਵੀ ਬਣਵਾ ਸਕਦੇ ਹੋ, ਸਲਵਾਰ ਵੀ ਬਣਵਾ ਸਕਦੇ ਹੋ, ਕੱਟ ਸ਼ੇਰਵਾਨੀ ਸਟਾਈਲ ਸਟਿਚ ਵੀ ਕਰਵਾ ਸਕਦੇ ਹੋ ਕੱਟ ਪਾ ਕੇ। ਅਲਟੀਮੇਟ boutique ਸਟਾਈਲ ਦਾ ਆਰਟੀਕਲ ਆ ਔਰ ਕਲਰ ਕੰਬੀਨੇਸ਼ਨ ਹੀ, ਕਲਰ ਮੈਚਿੰਗ, ਵਰਕ ਦਾ ਕੰਬੀਨੇਸ਼ਨ, ਸਾਰਾ ਕੁਝ ਮੈਂ ਕਹਿੰਦਾ ਇੱਕ ਇੱਕ ਚੀਜ਼ ਬਹੁਤ ਸੋਚ ਕੇ ਬਣਵਾਈ ਹੈ। ਇੱਕ ਇੱਕ ਚੀਜ਼, ਕੱਲਾ ਕੱਲਾ ਸਟਿਚ ਹੈਂਡ ਦਾ ਇਹਦਾ ਸਾਰਾ ਦੁਪੱਟੇ ਤੇ ਕੰਮ ਕਰਿਆ, ਕਾਰਨਰ ਵਰਕ ਕਰ ਰਿਹਾ। ਸੋ ਵੈਡਿੰਗ ਦਾ ਸਪੈਸ਼ਲ ਤੋਹਫਾ ਹੈ, ਹੁਣੇ ਬਾਈ ਕਰੋ। ਇਹੋ ਜਿਹੇ ਆਰਟੀਕਲਾਂ ਦਾ ਸਟਾਕ ਜਿੰਨਾ ਮਰਜ਼ੀ ਸ਼ਾਪ ਤੇ ਆ ਜਾਏ, ਜਿੰਨਾ ਮਰਜ਼ੀ। ਸੂਟ ਦਾ ਮੈਂ ਕਹਿੰਦਾ ਪਤਾ ਨਹੀਂ ਲੱਗਦਾ ਸੂਟ ਕਦ ਸੇਲ ਹੋ ਜੇ। ਇੰਨੇ ਲਾਜਵਾਬ ਆਰਟੀਕਲ ਆ, ਮਿੰਟ ਮਿੰਟ ਦੇ ਵਿੱਚ ਇਹ ਆਰਟੀਕਲ ਸੇਲ ਹੁੰਦੇ ਆ, ਇੱਕ ਇੱਕ ਮਿੰਟ ਦੇ ਵਿੱਚ ਇਹਨਾਂ ਦੀ ਬੁਕਿੰਗ ਹੁੰਦੀ ਹੈ ਜੀ। ਆਰਟੀਕਲ ਹੀ ਇੰਨੇ ਪਿਆਰੇ ਨੇ। ਸੋ ਮੈਂ ਇੱਕ ਬੇਨਤੀ ਕਰਦਾ ਸਭ ਨੂੰ, ਮੇਰੀ ਰਿਕੁਐਸਟ ਹੈ ਕਿ ਅਗਰ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਹੈ, ਚਾਹੇ ਤੁਸੀਂ ਰੀਲਸ ਤੇ ਦੇਖ ਕੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰ ਸਕਦੇ ਹੋ, ਚਾਹੇ ਤੁਸੀਂ ਵੀਡੀਓ ਕਾਲ ਤੇ ਵੀ ਦੇਖ ਸਕਦੇ ਹੋ ਅਗਰ ਜ਼ਿਆਦਾ ਸੂਟ ਬਾਏ ਕਰਨੇ ਆ। ਸੋ ਅਗਰ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ, ਤੁਸੀਂ ਵੀਡੀਓ ਕਾਲ ਤੇ ਆਪਣੀ ਸ਼ਾਪਿੰਗ ਕਰ ਸਕਦੇ ਹੋ। ਸੋ ਸ਼ਿਪਿੰਗ ਸਾਡੀ ਵਰਲਡ ਵਾਈਡ ਹੈ, ਸਟਿਚਿੰਗ ਸਾਡੇ ਕੋਲ ਅਵੇਲੇਬਲ ਹੈ, ਚਾਹੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਹੈਗੇ ਹੋ। ਸੋ ਨੰਬਰ ਦੋ, ਅੱਜ ਕੱਲ ਕੀ ਚੱਲਦਾ ਤੁਹਾਨੂੰ ਪਤਾ, ਕਮੈਂਟ ਸੈਕਸ਼ਨ ਦੇ ਵਿੱਚ ਕੋਈ ਫੇਕ ਪੇਜ ਵਾਲੇ ਜਿਵੇਂ ਹੁੰਦੇ ਆ, ਉਹ ਆਪਣਾ ਨੰਬਰ ਭੇਜਦੇ ਆ, ਕਮੈਂਟ ਕਰਦੇ ਆ। ਤੁਸੀਂ ਉੱਥੇ ਆਰਡਰ ਨਹੀਂ ਕਰਨਾ। ਸਾਡੇ ਸਕਰੀਨ ਤੇ ਨੰਬਰ ਮੈਂਸ਼ਨ ਹੁੰਦੇ ਆ, ਬਾਏ 'ਚ ਦੋ ਨੰਬਰ ਮੈਂਸ਼ਨ ਹੁੰਦੇ ਆ, ਸਿਰਫ ਉੱਥੇ ਹੀ ਆਰਡਰ ਕਰਨਾ। ਐਦਾਂ ਕੋਈ ਕਮੈਂਟ ਕਰਦਾ, ਤੁਸੀਂ ਉੱਥੇ ਨੰਬਰ ਨਹੀਂ ਸੇਵ ਕਰਨਾ ਆਪਣਾ। ਸੋ ਸਭ ਤੋਂ ਸੋਹਣਾ ਆਰਟੀਕਲ ਚੈੱਕ ਕਰੋ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ। ਓਏ ਹੋਏ ਹੋਏ, ਅਲਟੀਮੇਟ ਪੀਸ ਆ ਜੀ, ਅਲਟੀਮੇਟ। ਮੈਂ ਕਹਿੰਦਾ ਜਿੰਨਾ ਮਰਜ਼ੀ ਬੋਲੀ ਜਾਵਾਂ ਮੈਂ, ਜਿੰਨਾ ਮਰਜ਼ੀ ਬੋਲੀ ਜਾਵਾਂ, ਓਨੀ ਤਾਰੀਫ ਘੱਟ ਪੈਣੀ ਹੈ ਇਹਦੇ ਅੱਗੇ। ਆ ਚੈੱਕ ਕਰੋ ਸ਼ੇਡ, ਫਰੋਜ਼ੀ ਸ਼ੇਡ ਕਲਰ ਤੁਸੀਂ ਆਪਣਾ ਹੁਣੇ ਬਾਏ ਕਰ ਲਓ ਫਟਾਫਟ। ਪੂਰਾ ਹੈਵੀ ਦੁਪੱਟਾ ਔਰ ਸਭ ਤੋਂ ਵੱਡੀ ਗੱਲ ਰੀਜ਼ਨੇਬਲ ਪ੍ਰਾਈਸ ਦਾ ਇਹ ਆਰਟੀਕਲ ਬਣਿਆ। ਜੇ ਇਦਾਂ ਦੇ ਆਪਾਂ ਆਰਟੀਕਲ ਰੈਡੀ ਕਰਵਾਉਣੇ ਆ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਆਮ ਨਾਰਮਲ ਗੱਲ ਹੈ ਜੀ, ਸਭ ਨੂੰ ਪਤਾ ਹੈ। ਇੱਕ ਆ ਗਿਆ ਗੁਲਾਨਾਰੀ ਸ਼ੇਡ ਜੀ, ਇੱਕ ਆ ਰਿਹਾ ਜੀ ਇਸ ਰਾਣੀ ਕਲਰ, ਇੱਕ ਆ ਰਿਹਾ ਫਰੋਜ਼ੀ ਸ਼ੇਡ, ਇੱਕ ਆਏਗਾ ਮਹਿਰੂਨ ਸ਼ੇਡ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਸਭ ਤੋਂ ਲਾਜਵਾਬ ਕਲਰ ਨੇ। ਸੋ ਸਭ ਦਾ ਪ੍ਰਾਈਸ ਜਿਹੜਾ ਮੈਂਸ਼ਨ ਹੋਏਗਾ ਉਹ ਹੋਏਗਾ WhatsApp ਤੇ ਤੁਹਾਨੂੰ ਮੈਂਸ਼ਨ ਹੋ ਜਾਏਗਾ, WhatsApp D M ਕਰ ਦਿਓ, ਚਾਹੇ Instagram ਤੇ ਮੈਸੇਜ ਕਰ ਦਿਓ। ਆਹ ਦੇਖੋ ਨਵਾਂ ਸ਼ੇਡ, ਗਾਜਰੀ ਸ਼ੇਡ, ਆਹ ਲਓ ਰੈੱਡ ਸ਼ੇਡ। ਕਲਰ ਦੇਖੋ, ਇੱਕ ਤੋਂ ਇੱਕ ਰੰਗ ਨੇ, ਸਾਰੇ ਰੰਗ ਟੌਪ ਕਲਾਸ ਨੇ, ਹੁਣੇ ਬਾਈ ਕਰ ਦਿਓ। ਇਸ ਵਾਰ ਤਾਂ ਵੈਡਿੰਗ ਸੀਜ਼ਨ ਵਿੱਚ ਤੁਹਾਨੂੰ ਟੌਪ ਲੈਵਲ ਤੇ ਡਿਜ਼ਾਈਨਿੰਗ ਦੇਣੀ ਹੈ ਜੀ, ਟੌਪ ਲੈਵਲ ਤੇ ਐਕਸਟਰਾ ਆਰਡੀਨਰੀ ਆਰਟੀਕਲ ਦੇਣੇ ਨੇ, ਇਹੋ ਜਿਹੇ ਐਕਸਕਲੂਸਿਵ ਆਰਟੀਕਲ ਦੇਣੇ ਨੇ ਨਾ ਤੁਹਾਨੂੰ, ਸਭ ਤੋਂ ਸੋਹਣੇ ਆਰਟੀਕਲ ਰੈਡੀ ਕਰਵਾਉਣੇ ਨੇ। ਔਰ ਪਹਿਲਾ ਆਰਟੀਕਲ ਚੈੱਕ ਕਰੋ ਜੀ, ਕ੍ਰਸ਼ ਔਰਗੈਂਜ਼ਾ, ਜਿਹੜਾ ਇਸ ਟਾਈਮ ਦਾ ਫੈਬਰਿਕ ਪਾਰਟੀ ਵੇਅਰ ਦੇ ਵਿੱਚ ਸਭ ਤੋਂ ਜ਼ਿਆਦਾ ਸੇਲਿੰਗ ਦੇ ਵਿੱਚ ਰਹਿਣਾ, ਉਹ ਆਹ ਵਾਲਾ ਫੈਬਰਿਕ ਹੈ ਜੀ, ਕ੍ਰਸ਼ ਔਰਗੈਂਜ਼ਾ। ਪਹਿਲਾਂ ਤਾਂ ਇਹਦਾ ਫਰੰਟ ਚੈੱਕ ਕਰੋ, ਸਾਰਾ ਦਾ ਸਾਰਾ ਟੋਟਲੀ ਹੈਂਡ ਵਰਕ ਆ ਰਿਹਾ ਔਰ ਪੀਸ ਬੜਾ ਲਾਜਵਾਬ ਬਣਿਆ ਹੋਇਆ। ਸਭ ਤੋਂ ਵੱਡੀ ਗੱਲ ਕਿ ਜਿਹੜਾ ਪ੍ਰਾਈਸ ਆ ਰਿਹਾ ਉਹ ਬਿਲਕੁਲ ਹੀ ਰੀਜ਼ਨੇਬਲ ਪ੍ਰਾਈਸ ਆਊਗਾ। ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਔਰ ਆ ਆ ਰਿਹਾ ਇਹਦਾ ਪ੍ਰੋਪਰ ਡਿਜ਼ਾਈਨਰ ਦੁਪੱਟਾ ਫੁੱਲ ਹੈਂਡ ਵਰਕ ਦੇ ਵਿੱਚ। ਆ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਜੀ, ਕਿੰਨੀ ਸ਼ਾਨਦਾਰ ਬਣੀ ਹੋਈ ਹੈ। ਵਨ ਪੱਲੇ ਤੇ ਪ੍ਰੋਪਰ ਹੈਂਡ ਵਰਕ ਦਾ ਪੂਰਾ ਬਾਰਡਰ ਹੈਵੀ ਬਣਾਇਆ ਹੋਇਆ, ਬਾਕੀ ਫੋਰ ਸਾਈਡ ਕਟ ਵਰਕ ਸਕੈਲਪਿੰਗ ਕਰੀ ਹੋਈ ਹੈ। ਅਲਟੀਮੇਟ ਆਰਟੀਕਲ ਬਣਿਆ ਹੋਇਆ, ਡਿਜ਼ਾਈਨਿੰਗ ਏ ਕਲਾਸ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ ਇਸ ਇਸ ਵਾਰ ਦੀ ਤਾਂ ਕੋਸ਼ਿਸ਼ ਇਹ ਹੈ ਕਿ ਹਾਈ ਲੈਵਲ ਬਿਲਕੁਲ ਯੂਨੀਕ ਆਰਟੀਕਲ ਲੈ ਕੇ ਆਣੇ ਨੇ। ਪ੍ਰਾਈਸ ਸੁਣ ਲਓ ਕੀ ਆ ਰਿਹਾ, ਪ੍ਰਾਈਸ ਇਸ ਵੀਡੀਓ ਦੇ ਵਿੱਚ ਹੀ ਦੱਸੂਗਾ।
ਸਿਰਫ ਸਤਵੰਜਾ ਸੌ ਰੁਪਏ ਪ੍ਰਾਈਸ ਆ ਰਿਹਾ, ਪੰਜਾਹ ਸੱਤ ਸੌ। ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਜੀ ਪਿਸਤਾ ਕਲਰ, ਇੱਕ ਆ ਰਿਹਾ ਸੀ ਗ੍ਰੀਨ ਸਕਾਈ ਜਿਹਾ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਓਨੀਅਨ ਪਿੰਕ ਕਲਰ, ਨੀਚੇ ਗਾਜ਼ਰੀ ਆ ਗਿਆ। ਤੁਸੀਂ ਕਲਰ ਆਪਣਾ ਹੁਣੇ ਫਟਾਫਟ ਬਾਏ ਕਰ ਲਓ, ਹੋ ਸਕਦਾ ਦੋ ਘੰਟੇ ਬਾਅਦ ਮੈਂ ਸੋਲਡ ਆਊਟ ਘੁੰਮਦਾ ਹਾਂ। ਅਲਟੀਮੇਟ ਆਰਟੀਕਲ ਹੈ, ਅਲਟੀਮੇਟ, ਸਭ ਤੋਂ ਸੋਹਣੇ ਆਰਟੀਕਲ। ਰੇਟ ਆ ਰਿਹਾ ਸਤਵੰਜਾ ਸੌ। ਸੋ Amritsariya mal jain ਦੇ ਸਟੋਰ ਦਾ ਇੱਕ ਏਮ ਹੈ ਕਿ ਜਿਹੜੇ ਵੀ ਹਾਈ ਐਂਡ ਆਰਟੀਕਲ ਨੇ ਨਾ, ਵੀ ਜਿਹੜੇ ਮਤਲਬ ਕਿ ਐ ਨਹੀਂ ਹੈ ਕਿ ਹਰ ਕਿਸੇ ਸ਼ਾਪ ਤੋਂ ਮਿਲ ਜਾਣਗੇ, ਉਹ ਚੀਜ਼ਾਂ ਨਹੀਂ, ਜਿਹੜੀਆਂ ਚੀਜ਼ਾਂ ਬਹੁਤ ਯੂਨੀਕ ਤੇ ਬਹੁਤ ਰੇਅਰ ਪਰਸਨ ਤੋਂ ਮਿਲਣਗੀਆਂ ਤੁਹਾਨੂੰ, ਰੇਅਰ ਸ਼ਾਪਕੀਪਰ ਤੋਂ ਮਿਲਣਗੀਆਂ, ਜਿਹੜੇ ਹਾਈ ਐਂਡ ਸ਼ਾਪਕੀਪਰ ਹੋਣਗੇ। ਸੋ ਉਹਨਾਂ ਦੇ ਵਿੱਚੋਂ ਜਿਹੜੀ ਡਿਜ਼ਾਈਨਿੰਗ ਅਸੀਂ ਲੈ ਕੇ ਆ ਰਹੇ ਹਾਂ ਨਾ, ਆਹ ਡਿਜ਼ਾਈਨਿੰਗ ਚੈੱਕ ਕਰ ਲਓ। ਇੱਕ ਨਵਾਂ ਕਨਸੈਪਟ ਲੈ ਕੇ ਆਇਆ, ਪਿਓਰ ਟੈਬੀ ਲਾਈਨ ਦਾ ਬਿਊਟੀਫੁਲ ਥ੍ਰੈਡ ਵਰਕ ਦੇ ਵਿੱਚ ਇਹ ਆਰਟੀਕਲ ਰੈਡੀ ਕਰਵਾਇਆ ਔਰ ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਆਹ ਚੈੱਕ ਕਰੋ, ਇਸ ਦੀ ਆ ਰਹੀ ਹੈ ਪ੍ਰਿੰਟ ਬਾਟਮ। ਇਹ ਨਵਾਂ ਕਨਸੈਪਟ ਹੈ ਜੀ, ਪਿਓਰ ਟੈਬੀ ਲਾਈਨ ਦੀ ਬਾਟਮ ਆ ਰਹੀ ਹੈ ਪ੍ਰਿੰਟ। ਸੋ ਆਹ ਆ ਰਿਹਾ ਇਹਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਔਰ ਇਹਦੇ ਚ ਡਿਜ਼ਾਈਨ ਛੇ ਤੋਂ ਸੱਤ ਲੈ ਕੇ ਆਇਆ ਮੈਂ। ਆਹ ਚੈੱਕ ਕਰੋ, ਟੈਬੀ ਲਾਈਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਆ ਰਿਹਾ ਫੋਰ ਸਾਈਡ ਲੈਸ ਵਰਕ ਦੇ ਨਾਲ ਔਰ ਡਿਜ਼ਾਈਨ ਇੱਕ ਤੋਂ ਇੱਕ ਏ ਕਲਾਸ ਡਿਜ਼ਾਈਨ ਆ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਇਹਦੀ ਸ਼ਰਟ ਤੇ ਐਮਬ੍ਰੋਇਡਰੀ ਆ ਰਹੀ ਆ, ਆਹ ਇਹਦੀ ਬਾਟਮ ਆ ਰਹੀ ਆ, ਆਹ ਇਹਦਾ ਦੁਪੱਟਾ ਆ ਰਿਹਾ। ਆਏ ਹਾਏ ਹਾਏ, ਪੀਸ ਮੈਂ ਕਹਿੰਦਾ ਲਾਜਵਾਬ ਪੀਸ ਬਣ ਕੇ ਆਏ ਆ ਸਾਰੇ ਦੇ ਸਾਰੇ। ਡਿਜ਼ਾਈਨ ਇੱਕ ਤੋਂ ਇੱਕ ਏ ਕਲਾਸ ਬਣਿਆ ਹੋਇਆ, ਇੱਕ ਤੋਂ ਇੱਕ। ਤੁਸੀਂ ਇਹਦੀ ਬਾਟਮ ਚੈੱਕ ਕਰੋ ਕਿੰਨੀ ਲਾਜਵਾਬ ਆ ਰਹੀ ਹੈ ਜੀ। ਆਹ ਇਹਦੀ ਪ੍ਰਿੰਟ ਬਾਟਮ ਆ ਰਹੀ ਹੈ। ਜਿਨ੍ਹਾਂ ਨੂੰ ਨਵਾਂ ਕਨਸੈਪਟ ਚਾਹੀਦਾ, ਕੁਝ ਹਟ ਕੇ ਆਈਟਮ ਚਾਹੀਦੀ ਹੈ, ਸਿੱਪੀ ਸਤਾਰਾਂ ਡਿਫਰੈਂਟ ਆਈਟਮ ਚਾਹੀਦੀ ਹੈ, ਬੁਟੀਕ ਸਟਾਈਲ ਦੇ ਆਰਟੀਕਲ ਚਾਹੀਦੇ ਨੇ, ਹਾਈ ਲੈਵਲ ਦੀ ਡਿਜ਼ਾਈਨਿੰਗ ਸਾਡੇ ਸਟੋਰ ਤੋਂ ਮਿਲੂਗੀ ਤੁਹਾਨੂੰ, ਹਾਈ ਲੈਵਲ ਦੀ। ਆਹ ਚੈੱਕ ਕਰੋ ਕਲਰ, ਪ੍ਰਿੰਟ ਦੇਖੋ ਬਾਟਮ ਦਾ ਕਿੰਨਾ ਸ਼ਾਨਦਾਰ ਬਣਿਆ ਹੋਇਆ। ਆਹ ਦੇਖੋ ਕਲਰ ਦੇਖੋ ਕਿੰਨਾ ਪਿਆਰਾ। ਸੋ ਤੁਸੀਂ ਕੋਈ ਵੀ ਪੀਸ ਆਪਣਾ ਬਾਏ ਕਰ ਲਿਓ ਫਟਾਫਟ। ਸਾਰੇ ਪ੍ਰਿੰਟ, ਸਾਰੇ ਡਿਜ਼ਾਈਨ ਓਕੇ ਰਿਪੋਰਟ ਬਣ ਕੇ ਆਏ ਆ ਜੀ, ਇੱਕ ਤੋਂ ਇੱਕ ਪੀਸ ਬਣ ਕੇ ਆਇਆ। ਦੇਖੋ ਪੀਚ ਦਾ ਕਲਰ ਕਿੰਨਾ ਸ਼ਾਨਦਾਰ ਹੈ, ਪ੍ਰਿੰਟ ਬਾਟਮ ਦੇਖੋ ਕਿੰਨੀ ਸੋਹਣੀ ਆ ਰਹੀ ਹੈ ਔਰ ਪ੍ਰੋਪਰ ਬੁਟੀਕ ਮੇਡ ਆਰਟੀਕਲ ਰੈਡੀ ਕਰਵਾਇਆ। ਤੁਸੀਂ ਕੋਈ ਵੀ ਪੀਸ ਬਾਏ ਕਰ ਲਓ। ਔਰ ਕਾਟਨ ਦੇ ਵਿੱਚ ਚਾਰ ਡਿਜ਼ਾਈਨ ਲੈ ਕੇ ਆਇਆ, ਪ੍ਰੀਮੀਅਮ ਫੈਬਰਿਕ ਆਏਗਾ ਜੀ ਔਰ ਡਿਜ਼ਾਈਨਰ ਦੁਪੱਟੇ ਨਾਲ ਚਾਰ ਡਿਜ਼ਾਈਨਰ ਸੂਟ ਲੈ ਕੇ ਆਇਆ ਡਿਜੀਟਲ ਪ੍ਰਿੰਟ ਦੇ। ਬੜੇ ਪਿਆਰੇ ਆਰਟੀਕਲ ਆਏ ਨੇ, ਚਾਰ ਡਿਜ਼ਾਈਨ ਨੇ, ਚਾਰੇ ਡਿਜ਼ਾਈਨ ਸੋਲੋ ਸੋਲੋ ਪੀਸ ਆਣਗੇ, ਸਿੰਗਲ ਸਿੰਗਲ। ਇਹਨਾਂ 'ਚ ਕਲਰ ਆਪਸ਼ਨ ਨਹੀਂ, ਚਾਰ ਡਿਜ਼ਾਈਨ ਆਣਗੇ, ਚਾਰੇ ਡਿਜ਼ਾਈਨ ਡਿਫਰੈਂਟ ਬਣੇ ਹੋਏ ਆ। ਪਿਓਰ ਕਾਟਨ ਦੇ ਸਭ ਤੋਂ ਲਾਜਵਾਬ ਆਰਟੀਕਲ ਆ ਔਰ ਸੁਪਰ ਪ੍ਰੀਮੀਅਮ ਫੈਬਰਿਕ ਆ ਰਿਹਾ ਜੀ, ਪਿਓਰ ਕਾਟਨ। ਪਹਿਲਾ ਆਰਟੀਕਲ ਚੈੱਕ ਕਰੋ ਜੀ, ਬਲੈਕ ਸ਼ੇਡ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਡਿਫਰੈਂਟ ਜੀ ਪ੍ਰਿੰਟਿੰਗ ਆ ਰਹੀ ਹੈ ਔਰ ਸੁਪਰ ਪ੍ਰੀਮੀਅਮ ਫੈਬਰਿਕ ਆ ਰਿਹਾ ਔਰ ਪਿਓਰ ਕਾਟਨ ਦੀ ਪਿਓਰ ਕੋਰੇ ਦੀ ਬਾਟਮ ਆ ਰਹੀ ਹੈ, ਮੈਚਿੰਗ ਬਾਟਮ ਰਹੇਗੀ ਔਰ ਡਿਜ਼ਾਈਨਰ ਦੁਪੱਟਾ ਆ ਰਿਹਾ। ਤੁਸੀਂ ਸ਼ਰਟ ਤੇ ਜਿੱਦਾਂ ਮਰਜ਼ੀ ਦਾ ਲੈਸ ਵਰਕ ਕਰਾ ਲਿਓ, ਇਹੀ ਸੂਟ ਪੱਚੀ ਸੌ ਤਿੰਨ ਹਜ਼ਾਰ ਦੇ ਜਾਂ ਮਾਰਕੀਟ ਸੇਲ ਹੋ ਰਹੇ ਨੇ ਲੈਸ ਵਰਕ ਹੋ ਕੇ। ਆਹ ਚੈੱਕ ਕਰੋ ਜੀ ਦੁਪੱਟਾ, ਡਿਜ਼ਾਈਨਰ ਦੁਪੱਟਾ, ਜਿਹੜਾ ਪ੍ਰਾਈਸ ਰਹੇਗਾ ਸਤਾਰਾਂ ਸੌ ਪੰਜਾਹ ਰੁਪਏ ਸਿਰਫ ਪ੍ਰਾਈਸ ਰਹੇਗਾ ਇਸ ਦਾ। ਸੁਪਰ ਪ੍ਰੀਮੀਅਮ ਕੁਆਲਿਟੀ ਆਏਗੀ, ਸਭ ਤੋਂ ਪ੍ਰੀਮੀਅਮ ਫੈਬਰਿਕ ਹੈ ਇਹ ਪਿਓਰ ਕਾਟਨ ਦਾ। ਆਹ ਚੈੱਕ ਕਰੋ ਨੈਕਸਟ ਡਿਜ਼ਾਈਨ, ਅਗਲਾ ਡਿਜ਼ਾਈਨ ਆ ਰਿਹਾ ਆਹ ਵਾਲਾ। ਜਿਹੜਾ ਸੈਕਿੰਡ ਡਿਜ਼ਾਈਨ ਆਊਗਾ ਉਹ ਆਏਗਾ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਪਿਆਰਾ, ਦੁਪੱਟੇ ਦੇਖੋ ਕਿੰਨੇ ਪਿਆਰੇ ਬਣੇ ਹੋਏ ਆ। ਆ ਲਓ, ਸੈਕਿੰਡ ਡਿਜ਼ਾਈਨ ਆ ਗਿਆ ਇਹ ਵਾਲਾ, ਥਰਡ ਡਿਜ਼ਾਈਨ ਆਊਗਾ ਆਹ ਵਾਲਾ। ਆ ਲਓ, ਤੀਸਰਾ ਡਿਜ਼ਾਈਨ ਚੈੱਕ ਕਰੋ ਕਿੰਨਾ ਲਾਜਵਾਬ ਹੈ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕਲਰ ਦੇਖੋ ਕਿੰਨਾ ਪਿਆਰਾ ਹੈ, ਬਿਊਟੀਫੁਲ ਕਲਰ, ਅਲਟੀਮੇਟ ਸ਼ੇਡ ਆਏ, ਅਲਟੀਮੇਟ ਸ਼ੇਡ ਹੈ ਜੀ। ਆ ਲਓ, ਆ ਆਏਗਾ ਇਹਦਾ ਦੁਪੱਟਾ, ਇਹਦਾ ਵੀ ਡਿਜ਼ਾਈਨਰ ਦੁਪੱਟਾ ਬਣਾਇਆ, ਪਿਓਰ ਕੋਰੇ ਦੁਪੱਟੇ ਨੇ, ਪ੍ਰੀਮੀਅਮ। ਆ ਲੋ, ਲਾਸਟ ਵਾਲਾ ਡਿਜ਼ਾਈਨ ਆਊਗਾ ਜੀ ਪਿਸਤਾ ਗ੍ਰੀਨ ਕਲਰ ਦਾ। ਪ੍ਰਿੰਟ ਬਹੁਤ ਸੋਹਣਾ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕਲਰ ਦੇਖੋ ਕਿੰਨਾ ਸੋਹਣਾ, ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਤਾਰਾਂ ਸੌ ਪੰਜਾਹ ਰੁਪਏ, ਸਤਾਰਾਂ ਸੌ ਪੰਜਾਹ ਰੁਪਏ ਦਾ। ਦੋ ਹਾਈ ਲਗਜ਼ਰੀ ਆਰਟੀਕਲ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ। ਇਹ ਪ੍ਰੋਪਰ ਵੈਡਿੰਗ ਦੇ ਦੋ ਡਿਜ਼ਾਈਨ ਇਹੋ ਜਿਹੇ ਨੇ। ਇਹ ਦੋ ਡਿਜ਼ਾਈਨ ਮੈਂ ਜਿਹੜੇ ਤੁਹਾਨੂੰ ਮੇਨ ਦਿਖਾ ਰਿਹਾ ਨਾ, ਦੋਨੋਂ ਡਿਜ਼ਾਈਨ ਪੂਰੇ ਵੈਡਿੰਗ ਸੀਜ਼ਨ ਦੇ ਵਿੱਚ ਸ਼ਾਰਟ ਲਿਸਟ ਰਹਿਣਗੇ ਮੇਰੇ ਕੋਲੋਂ। ਸੋ ਇਹ ਤੁਹਾਨੂੰ ਹਮੇਸ਼ਾ ਪ੍ਰੀ ਬੁਕਿੰਗ ਤੇ ਆਰਟੀਕਲ ਮਿਲੇਗਾ। ਸੂਟ ਆਪਣਾ ਹੁਣੇ ਬਾਏ ਕਰ ਲਓ, ਸਭ ਤੋਂ ਸੋਹਣਾ ਆਰਟੀਕਲ ਹੈ ਔਰ ਪੂਰਾ ਫਰੰਟ ਹੈਵੀ ਆ ਰਿਹਾ, ਅਲਟੀਮੇਟ ਆਰਟੀਕਲ ਹੈ। ਮੈਂ ਕਹਿੰਦਾ ਇਸ ਤੋਂ ਸੋਹਣਾ ਕੰਮ ਕੋਈ ਨਹੀਂ ਹੋ ਸਕਦਾ। ਪੂਰਾ ਫਰੰਟ ਹੈਵੀ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਔਰ ਆ ਆ ਰਿਹਾ ਇਹਦਾ ਬਾਟਮ ਦਾ ਸਟੱਫ, ਪੰਜ ਮੀਟਰ ਫੈਬਰਿਕ ਆ ਰਿਹਾ, ਲਾਈਨਿੰਗ ਦਾ ਕੱਪੜਾ ਨਾਲ ਮਿਲਣਾ। ਔਰ ਆ ਆ ਰਿਹਾ ਇਹਦਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਦੁਪੱਟਾ। Proper party wear luxury item ਹੈ ਜੀ ਇਹ। ਆ ਚੈੱਕ ਕਰੋ ਸੈਕਿੰਡ ਡਿਜ਼ਾਈਨ, ਸੈਕਿੰਡ ਡਿਜ਼ਾਈਨ ਆਊਗਾ ਆ ਵਾਲਾ। ਦੋ ਡਿਜ਼ਾਈਨ ਮਿਲਨੇ ਆ, ਦੋਨੋਂ ਡਿਜ਼ਾਈਨ ਸ਼ਾਨਦਾਰ ਆ। ਤੁਸੀਂ ਆਪਣਾ ਸੂਟ ਹੁਣੇ ਆਰਡਰ ਕਰ ਲਓ, ਬਾਅਦ ਚ ਤੁਹਾਨੂੰ ਇਹ ਪ੍ਰੀ ਬੁਕਿੰਗ ਨਹੀਂ ਮਿਲਣਾ। ਆ ਚੈੱਕ ਕਰੋ, ਆ ਆ ਰਿਹਾ ਇਸ ਦਾ ਬੈਕ ਤੇ ਕੰਮ, ਆ ਬੈਕ ਤੇ ਕਢਾਈ ਕਰੀ ਹੋਈ ਹੈ, ਸਭ ਤੋਂ ਸੋਹਣਾ ਆਰਟੀਕਲ ਹੈ। ਉਸ ਤੋਂ ਬਾਅਦ ਫਰੰਟ ਹੈਵੀ ਬਣਾ ਹੋਇਆ, ਬਾਟਮ ਤੇ ਵੀ ਪ੍ਰੋਪਰ ਹੈਵੀ ਕੰਮ ਕਰਿਆ ਹੋਇਆ। ਆ ਸਲਵਾਰ ਦੇ ਪਹੁੰਚ ਤੇ ਕੰਮ ਹੈ, ਫਾਰਮ ਸ਼ੇਡ ਹੈ ਔਰ ਦੁਪੱਟਾ, ਓਏ ਹੋਏ ਹੋਏ, ਦੁਪੱਟਾ ਦੇਖਣ ਵਾਲਾ ਜੀ ਇਹਦਾ। ਦੁਪੱਟਾ ਆ ਰਿਹਾ ਸੁਪਰ ਹਿੱਟ। ਆ ਲਓ, ਦੁਪੱਟਾ ਫੁੱਲ ਹੈਵੀ, ਦੁਪੱਟੇ ਨਾਲ ਦੁੱਗਣੀ ਗ੍ਰੇਸ ਆ ਸੂਟ ਦੀ। ਸੋ ਆਪਣਾ ਫਟਾਫਟ ਆਰਡਰ ਪਲੇਸ ਕਰੋ, ਲਾਜਵਾਬ ਆਰਟੀਕਲ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਇੱਕ ਸੋਲੋ ਗ੍ਰੇ ਕਲਰ ਦਾ ਮੈਂ ਆਰਟੀਕਲ ਲੈ ਕੇ ਆਇਆ, full wedding wear party wear article ਹੈ ਔਰ ਇੱਕ ਪ੍ਰੋਪਰ ਬੁਟੀਕ ਮੇਡ ਆਰਟੀਕਲ ਹੈ ਜੀ ਇਹ। ਆ ਚੈੱਕ ਕਰੋ, ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਆ ਆ ਰਿਹਾ ਇਹਦਾ ਫਰੰਟ, ਪ੍ਰੋਪਰ ਫਰੰਟ ਹੈਵੀ ਆ ਰਿਹਾ, ਬੁਟੀਕ ਸਟਾਈਲ ਦਾ ਇਹ ਆਰਟੀਕਲ ਹੈ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਡਿਜ਼ਾਈਨਰ ਸੂਟ ਬਣਿਆ ਹੋਇਆ। ਆ ਮਾਡਲ ਦੇ ਪਾਇਆ ਦਿਖਾ ਦੇ ਰੋਮੀ, ਥੋੜੀ ਲੁੱਕ ਪਤਾ ਲੱਗ ਜੀ, ਮਤਲਬ ਕਿ ਲੁੱਕ ਵਾਈਜ਼ ਇਦਾਂ ਲੱਗੂਗਾ। ਸੂਟ ਦੇਖੋ ਕਿੰਨਾ ਸ਼ਾਨਦਾਰ ਹੈ। ਉਸ ਤੋਂ ਬਾਅਦ ਬਾਟਮ ਆ ਰਹੀ ਹੈ ਪਿਓਰ ਕਰੇਪ ਦੀ, ਪਲੇਨ ਬਾਟਮ ਰਹਿਣੀ ਹੈ ਔਰ ਇਹਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ, ਬੜਾ ਪਿਆਰਾ ਆਰਟੀਕਲ ਹੈ, ਮਾਊਸ ਗ੍ਰੇ ਜਾਂ ਸ਼ੇਡ ਹੈ ਔਰ ਦੁਪੱਟਾ ਵੀ ਬਹੁਤ ਸੋਹਣਾ। ਜਿਹੜਾ ਇਹਦਾ ਪ੍ਰਾਈਸ ਆਊਗਾ ਉਹ ਆਏਗਾ ਦਸ ਹਜ਼ਾਰ ਪੰਜ ਸੌ ਰੁਪਏ, ਵੀਡੀਓ ਦੇ ਵਿੱਚ ਹੀ ਦੱਸ ਰਿਹਾ ਮੈਂ। ਸੋ ਆਪਣਾ ਸੂਟ ਫਟਾਫਟ ਆਰਡਰ ਕਰਿਓ। ਡਿਜ਼ਾਈਨ ਸੋਲੋ ਬਣ ਕੇ ਆਇਆ, single, ultimate boutique style, boutique style ਦਾ ਇਹ ਆਰਟੀਕਲ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਬਣਿਆ। ਟਾਈਮ ਐਸਾ ਹੁੰਦਾ ਹੁੰਦਾ ਸੀਗਾ ਵੀ ਆਹ ਕਲਰ ਆ ਕੇ ਜਦੋਂ ਕਸਟਮਰ ਮੰਗਦਾ ਸੀ ਨਾ, ਇਹ ਕਲਰ ਦਾ ਨਾਮ ਕੀ ਹੁੰਦਾ ਸੀ, ਕਸਟਮਰ ਸਪੈਸ਼ਲ ਕਹਿੰਦਾ ਜੀ ਹੱਥ ਭਰੇ ਵਾਲਾ ਸੂਟ ਦਿਖਾ ਦਿਓ ਜੀ। ਆਹ ਹੱਥ ਭਰੇ ਵਾਲਾ ਸ਼ੇਡ ਹੈ ਜਿਹੜਾ ਮੇਨ ਸ਼ੇਡ ਹੁੰਦਾ ਸੀਗਾ। ਨਾ ਤਾਂ ਇਹ ਪਿੰਕ ਕਲਰ ਹੈ, ਨਾ ਇਹ ਗਾਜਰੀ ਸ਼ੇਡ ਹੈ। ਕਲਰ ਦਾ ਜਿਹੜਾ ਟੋਨ ਹੈ ਨਾ ਜਿਹੜੀ ਕਲਰ ਦੀ, ਸਭ ਤੋਂ ਸੋਹਣੀ ਸ਼ੇਡ ਹੈ ਇਹ ਔਰ ਹੱਥ ਭਰੇ ਵਾਲਾ ਪਿਓਰ ਦਾ ਸ਼ੇਡ ਹੈ ਇਹ। ਇਹ ਡਿਜ਼ਾਈਨ ਮੈਂ ਲੈ ਕੇ ਆਇਆ ਪਿਓਰ ਕਰੇਪ ਦੇ ਵਿੱਚ, ਹੱਥ ਭਰੇ ਵਾਲਾ ਸੂਟ ਲੈ ਕੇ ਆਇਆ ਇੱਕ। ਆ ਡਿਜ਼ਾਈਨ ਚੈੱਕ ਕਰ ਲਓ, ਨਿਊ ਡਿਜ਼ਾਈਨ ਲਾਂਚ ਕਰ ਰਿਹਾ ਪਿਓਰ ਕਰੇਪ ਦਾ, ਫੁੱਲ ਪਿਓਰ ਕਰੇਪ ਦਾ ਇਹ ਆਰਟੀਕਲ ਆ ਰਿਹਾ ਜੀ। ਪੂਰਾ ਫਰੰਟ ਹੈਵੀ, ਇਹਦਾ ਜਿਹੜਾ ਘੇਰਾ ਬਣਿਆ ਹੋਇਆ ਉਹ ਬਣਿਆ ਹੋਇਆ ਡਿਜ਼ਾਈਨਰ ਏ ਸ਼ੇਪ ਦੇ ਵਿੱਚ ਘੇਰਾ ਬਣਿਆ ਹੋਇਆ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਟੋਟਲੀ ਹੈਂਡ ਵਰਕ, ਫੁੱਲ ਫਰੰਟ ਹੈਵੀ ਹੈ। ਇੱਕ ਹੁੰਦਾ ਪਿੰਕ ਕਲਰ, ਉਹ ਵਾਲਾ ਸ਼ੇਡ ਨਹੀਂ ਹੈਗਾ, ਨਾ ਪਿੰਕ ਹੈ ਨਾ ਗਾਜਰੀ, ਜਿਹੜਾ ਹੱਥ ਭਰੇ ਵਾਲਾ ਪਹਿਲਾਂ ਕਲਰ ਚੱਲ ਚੱਲਿਆ ਕਰਦਾ ਸੀ ਅੱਜ ਤੋਂ ਬਹੁਤ ਸਾਲ ਪਹਿਲਾਂ। ਪੰਜਾਬ ਦਾ ਕਲਚਰ ਹੈ, ਪੰਜਾਬ ਦੇ ਵਿੱਚ ਮੇਨ ਜਿਹੜਾ ਕਲਰ ਦਾ ਨਾਮ ਕਿਹਾ ਜਾਂਦਾ ਉਹ ਹੈਗਾ ਇਹ ਹੱਥ ਭਰੇ ਵਾਲਾ ਸ਼ੇਡ। ਆਹ ਚੈੱਕ ਕਰੋ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਸਾਰਾ ਹੈਂਡ ਵਰਕ ਹੈ, ਟੋਟਲੀ ਲਖਨਊ ਦਾ ਪੀਸ ਆ। ਉਸ ਤੋਂ ਬਾਅਦ ਬਾਟਮ ਤੇ ਫੁੱਲ ਹੈਵੀ ਕੰਮ ਆ ਰਿਹਾ। ਤੁਸੀਂ ਸਲਵਾਰ ਬਣਾਓ, ਸ਼ਰਾਰਾ ਬਣਾਓ, ਪਲਾਜ਼ੋ ਬਣਾਓ। ਇਹ ਕਲਰ ਤਾਂ ਹੁਣ ਬ੍ਰਾਈਡਲ ਲਈ ਵੀ ਵੇਅਰ ਹੋਣ ਲੱਗ ਗਿਆ। ਸੋ ਜ਼ਰੂਰੀ ਨਹੀਂ ਆ ਆਪਾਂ ਰੈੱਡ ਮਹਿਰੂਨ ਵੇਅਰ ਕਰਨਾ, ਜਿਨ੍ਹਾਂ ਨੂੰ ਆਹ ਕਲਰ ਚਾਹੀਦਾ ਉਹ ਆਹ ਵੀ ਲੈ ਸਕਦੇ ਆ। ਇਹ ਇੱਕ ਬ੍ਰਾਈਡਲ ਆਰਟੀਕਲ ਵੀ ਹੈ, ਆਹ ਚੈੱਕ ਕਰੋ, ਪਾਰਟੀ ਵੇਅਰ ਵੀ ਹੈ, ਬ੍ਰਾਈਡਲ ਵੀ ਹੈ। ਫੁੱਲ ਫਰੰਟ ਹੈਵੀ ਆ ਗਿਆ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਫੋਰ ਸਾਈਡ ਪੂਰਾ ਹੈਵੀ ਦੁਪੱਟਾ ਆ ਗਿਆ। ਅਲਟੀਮੇਟ ਆਰਟੀਕਲ ਹੈ, ਇਸ ਆਰਟੀਕਲ ਨੂੰ ਹੁਣੇ ਬਾਏ ਕਰ ਲਓ, ਬਾਅਦ ਚ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲਣਾ। ਵਾਲਾ ਡਿਜ਼ਾਈਨ ਪਹਿਲਾਂ ਆਇਆ ਸੀਗਾ ਸੋਲੋ ਗੋਲਡਨ ਸ਼ੇਡ ਦੇ ਵਿੱਚ, ਮੈंने ਉਹਦੀ ਵੀ ਰੀਲ ਅਪਲੋਡ ਕਰੀ ਹੋਈ ਹੈ। ਹੁਣ ਇਹਦੇ ਵਿੱਚ ਅਸੀਂ ਦੋ ਨਵੇਂ ਸ਼ੇਡ ਰੈਡੀ ਕਰਵਾਏ ਆ, ਕਿਉਂਕਿ ਹੁਣ ਤੁਹਾਨੂੰ ਪਤਾ ਅੱਗੇ ਵੈਡਿੰਗ ਸੀਜ਼ਨ ਆਣਾ ਹੈ। ਵੈਡਿੰਗ ਸੀਜ਼ਨ ਕਰਕੇ ਕਸਟਮਰ ਦੀ ਡਿਮਾਂਡ ਰਹਿਣੀ ਹੈ, ਭਾਜੀ ਕਲਰ ਆਪਸ਼ਨ ਚਾਹੀਦੀ ਹੈ, ਕਲਰ ਆਪਸ਼ਨ ਚਾਹੀਦੀ ਹੈ। ਲੋ ਜੀ, ਆਪਾਂ ਕਲਰ ਆਪਸ਼ਨ ਵੀ ਰੈਡੀ ਕਰਵਾ ਲੈਣੀ ਹੈ। ਸੋ ਡਿਜ਼ਾਈਨ ਚੈੱਕ ਕਰ ਲਓ ਪਹਿਲਾਂ ਤਾਂ। ਡਿਜ਼ਾਈਨ ਮੈਂ ਕਹਿੰਦਾ ਇੰਨਾ ਪਿਆਰਾ ਡਿਜ਼ਾਈਨ ਹੈ ਕਿ ਸ਼ਾਇਦ ਮੈਨੂੰ ਤਾਂ ਬੋਲਣਾ ਨਾ ਪਵੇ, ਡਿਜ਼ਾਈਨ ਹੀ ਬੜਾ ਪਿਆਰਾ ਹੈ, ਡਿਜ਼ਾਈਨ ਬੋਲਦਾ ਮੂੰਹੋਂ। ਆ ਲਓ, ਆ ਆ ਰਿਹਾ ਇਹਦਾ ਫਰੰਟ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਆ, ਸਭ ਤੋਂ ਸੋਹਣੇ ਡਿਜ਼ਾਈਨਰ ਆਰਟੀਕਲ ਚਾਹੀਦੇ ਆ, Amritsariya mal jain ਦੇ ਸਟੋਰ ਤੇ ਚਾਹੇ ਵਿਜ਼ਿਟ ਕਰ ਲਿਓ, ਚਾਹੇ ਆਨਲਾਈਨ ਸ਼ਾਪਿੰਗ ਕਰ ਲਿਓ ਆਰਡਰ ਕਰਕੇ। ਤੁਸੀਂ ਸਭ ਤੋਂ ਸੋਹਣੇ ਆਰਟੀਕਲ ਪ੍ਰੋਵਾਈਡ ਕਰਾਂਗੇ ਇਸ ਵਾਰੀ, ਅਲਟੀਮੇਟ। ਸਾਡੀ ਕੋਸ਼ਿਸ਼ ਇਹ ਹੈ ਕਿ ਨਵਾਂ ਤੋਂ ਨਵਾਂ ਕਨਸੈਪਟ ਤੁਹਾਨੂੰ ਦਈਏ। ਆਹ ਦੇਖੋ, ਕੰਮ ਦੇਖੋ ਕਿੰਨਾ ਪਿਆਰਾ, ਯੂਨੀਕ ਆਰਟੀਕਲ ਹੈ, ਬਿਲਕੁਲ ਡਿਫਰੈਂਟ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਸਭ ਤੋਂ ਸੋਹਣਾ ਚਾਹੀਦਾ ਹੈ, ਡਿਜ਼ਾਈਨਰ ਸੂਟ ਕੀ ਹੁੰਦੇ ਆ, ਆਹ ਹੁੰਦੇ ਆ ਡਿਜ਼ਾਈਨਰ ਸੂਟ। ਉਸ ਤੋਂ ਬਾਅਦ ਆਹ ਚੈੱਕ ਕਰੋ ਇਹਦੀ ਬਾਟਮ ਦੇ ਵਰਕ, ਸਾਰਾ ਹੈਂਡ ਵਰਕ ਕਰਿਆ ਸਲਵਾਰ ਤੇ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਵੀ ਕਹਿ ਦਵਾਂ ਕਿ ਜੇ ਇਹੋ ਜਿਹੇ ਆਰਟੀਕਲ ਤੁਸੀਂ ਰੈਡੀ ਕਰਵਾਉਂਦੇ ਹੋ ਨਾ, ਤਾਂ ਤੁਹਾਨੂੰ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਏ ਖਰਚਣਾ ਪਏਗਾ। ਨਾਲੇ ਆਪਣੇ ਕੋਲ ਰੈਡੀ ਟੂ ਰੈਡੀ ਮਿਲੇਗਾ ਆਰਟੀਕਲ ਔਰ ਡਿਜ਼ਾਈਨ ਇੱਕ ਤੋਂ ਇੱਕ ਮਿਲਣਗੇ ਔਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲਣਗੇ। ਦੁਪੱਟਾ ਚੈੱਕ ਕਰੋ, ਮੈਂ ਕਹਿੰਦਾ ਦੁਪੱਟੇ 'ਚ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਕੰਮ ਨਾ ਹੋਵੇ। ਸਾਰਾ ਦੁਪੱਟਾ ਫੁੱਲ ਹੈਵੀ ਬਣਾ ਔਰ ਸਾਰਾ ਟੋਟਲੀ ਹੈਂਡ ਵਰਕ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਔਰ ਦੋ ਸ਼ੇਡ ਰੈਡੀ ਕਰਵਾਤੇ ਇਹਦੇ ਵਿੱਚ, ਇੱਕ ਆਊਗਾ ਆਈਸ ਬਲੂ। ਤੁਸੀਂ ਕਲਰ ਆਪਣਾ ਹੁਣੇ ਸਿਲੈਕਟ ਕਰਕੇ ਬਾਏ ਕਰ ਲਓ। ਇੱਕ ਇਹਦੇ ਚੀਕੂ ਕਲਰ ਵੀ ਬਣ ਰਿਹਾ ਗੋਲਡਨ, ਉਹਦੀ ਰੀਲ ਮੈਂ ਪਹਿਲਾਂ ਅਪਲੋਡ ਕਰੀ ਹੋਈ ਹੈ। ਸਭ ਤੋਂ ਸੋਹਣਾ ਆਰਟੀਕਲ ਆਹ ਵਾਲਾ ਆਰਟੀਕਲ ਨੜਿੰਨਵੇਂ ਪਰਸੈਂਟ ਹਰ ਕਸਟਮਰ ਨੂੰ ਪ੍ਰੀ ਬੁਕਿੰਗ ਤੇ ਮਿਲਿਆ ਹੁਣ ਤੱਕ। ਸੋ ਇੰਨਾ ਪਿਆਰਾ ਡਿਜ਼ਾਈਨ ਹੈ। ਪਹਿਲਾਂ ਤਾਂ ਤੁਸੀਂ ਸਭ ਤੋਂ ਸੋਹਣਾ ਆਰਟੀਕਲ ਹੈ ਜੀ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ। ਇਹਦੀ ਵੈਸੇ ਰੀਲ ਮੈंने ਆਲਰੇਡੀ ਪਾ ਰੱਖੀ ਹੈ, ਪਰ ਕਸਟਮਰ ਨੂੰ ਕਈਆਂ ਨੂੰ ਰੀਲ ਲੱਭੀ ਨਹੀਂ। ਸੋ ਕਸਟਮਰ ਦੀ ਡਿਮਾਂਡ ਆ ਰਹੀ, ਭਾਜੀ ਇੱਕ ਵਾਰੀ ਫੇਰ ਰੀਲ ਅਪਲੋਡ ਕਰ ਦਿਓ ਤੁਸੀਂ। ਸੋ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ ਹੈ। ਰੀਲ ਪਾਉਣ ਦਾ ਤਾਂ ਮੌਕਾ ਹੀ ਨਹੀਂ ਮਿਲਦਾ ਦੁਬਾਰਾ, ਕਿਉਂਕਿ ਪੀਸ ਹੀ ਪ੍ਰੀ ਬੁਕਿੰਗ ਤੇ ਚੱਲ ਰਿਹਾ ਸੀਗਾ। ਸੋ ਲੋ ਜੀ, ਫਾਈਨਲੀ ਇਹ ਪੀਸ, ਤਿੰਨ ਪੀਸ ਸ਼ਾਪ ਤੇ ਹੈਗੇ ਆ ਇਸ ਟਾਈਮ ਰਾਈਟ now. ਬਾਕੀਆਂ ਦੇ ਕੋਰੀਅਰ ਲੱਗ ਚੁੱਕੇ ਆ ਜਿਨ੍ਹਾਂ ਦੇ ਪ੍ਰੀ ਬੁਕਿੰਗ ਤੇ ਆਰਡਰ ਹੈਗੇ ਸੀਗੇ। ਸੋ ਆ ਚੈੱਕ ਕਰੋ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ।
ਫੁੱਲ ਹੈਵੀ ਪੀਸ ਬਣਿਆ ਹੋਇਆ, ਬਾਟਮ ਤੇ ਕੰਮ ਆ ਰਿਹਾ, ਸਲਵਾਰ ਦੇ ਪੌਂਚੇ ਤੇ ਪ੍ਰੋਪਰ ਹੈਵੀ ਕੰਮ ਆਏਗਾ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਸ਼ਰਟ ਦਾ ਫੈਬਰਿਕ ਆ ਰਿਹਾ ਔਰ ਦੁਪੱਟਾ ਆ ਰਿਹਾ। ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਡਿਫਰੈਂਟ ਹੈ ਸਭ ਤੋਂ ਵਧੀਆ। ਡਿਜ਼ਾਈਨ ਵੀ ਬੜਾ ਪਿਆਰਾ ਹੈ, ਕੰਬੀਨੇਸ਼ਨ ਬਹੁਤ ਸੋਹਣਾ ਹੈ। ਇਹੀ ਚੀਜ਼ਾਂ ਹੁੰਦੀਆਂ ਨੇ ਡਿਫਰੈਂਟ, ਕਸਟਮਰ ਦੀ ਡਿਮਾਂਡ ਇਦਾਂ ਦੇ ਆਰਟੀਕਲਾਂ ਦੀ ਹੁੰਦੀ ਹੈ ਸਭ ਤੋਂ ਜ਼ਿਆਦਾ। ਆਹ ਚੈੱਕ ਕਰੋ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡ ਵਰਕ ਕਰਿਆ ਹੋਇਆ। ਬੜਾ ਪਿਆਰਾ ਆਰਟੀਕਲ ਹੈ, ਸੋਲੋ ਆਰਟੀਕਲ ਹੈ। ਆਪਣਾ ਸੂਟ ਹੁਣੇ ਬਾਏ ਕਰ ਲਓ, ਬੁਕਿੰਗ ਕਰਾ ਲਓ, ਫਿਰ ਪ੍ਰੀ ਬੁਕਿੰਗ ਤੇ ਮਿਲੇਗਾ। ਇੱਕ ਸੋਲੋ ਆਰਟੀਕਲ ਲੈ ਕੇ ਆਇਆ ਜੀ ਮੈਂ ਫਰਖਾਬਾਦੀ, ਇਹ ਵੀ ਫਰਖਾਬਾਦੀ ਆਰਟੀਕਲ ਹੈ, ਨਵਾਂ ਆਰਟੀਕਲ ਲਾਂਚ ਹੋਇਆ। ਗੋਲਡਨ ਚੀਕੂ ਸ਼ੇਡ ਆ, ਬੜਾ ਪਿਆਰਾ ਸ਼ੇਡ ਹੈ ਜੀ, ਡਿਜ਼ਾਈਨ ਬੜਾ ਪਿਆਰਾ ਹੈ, ਨਵਾਂ ਡਿਜ਼ਾਈਨ ਆਇਆ ਫਰਖਾਬਾਦੀ ਇਸ ਟਾਈਮ ਦਾ ਲੇਟੈਸਟ ਨਿਊ ਡਿਜ਼ਾਈਨ ਚੈੱਕ ਕਰੋ ਜੀ ਫਰਖਾਬਾਦੀ ਆਰਟੀਕਲ, ਔਰ ਸਪੈਸ਼ਲ ਸੋਲੋ ਚੀਕੂ ਕਲਰ ਦੇ ਵਿੱਚ ਆਊਗਾ, ਗੋਲਡਨ ਚੀਕੂ ਇਹ ਸ਼ੇਡ ਹੈ। ਕੰਮ ਬਹੁਤ ਸੋਹਣਾ, ਪ੍ਰੋਪਰ ਹੈਂਡ ਵਰਕ ਦਾ ਕੰਮ ਆ ਰਿਹਾ, ਫਰਖਾਬਾਦੀ ਨਵਾਂ ਡਿਜ਼ਾਈਨ ਬਣਿਆ ਹੋਇਆ। ਆ ਦੇਖੋ ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਦੀ ਨੀਡ ਆ ਇਸ ਟਾਈਮ, ਇੱਕ ਤੋਂ ਇੱਕ ਆਰਟੀਕਲ ਮੈਂ ਲੈ ਕੇ ਆ ਰਿਹਾ। ਤੁਸੀਂ ਆਪਣੇ ਪਾਰਟੀ ਵੇਅਰ ਸੂਟ ਹੁਣੇ ਬਾਏ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਸਭ ਤੋਂ ਸੋਹਣੀ ਕਲੈਕਸ਼ਨ ਆਪਣੇ ਕੋਲ ਆ ਰਹੀ ਹੈ ਇਸ ਟਾਈਮ। ਆ ਚੈੱਕ ਕਰੋ, ਬਾਟਮ ਤੇ ਕੰਮ ਆ ਰਿਹਾ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ, ਨਵਾਂ ਡਿਜ਼ਾਈਨ ਹੈ। ਔਰ ਆ ਆ ਰਿਹਾ ਇਹਦਾ ਪੂਰਾ ਹੈਵੀ ਦੁਪੱਟਾ, ਜਾਲ ਦੁਪੱਟਾ ਬਣਾਇਆ, ਫੋਰ ਸਾਈਡ ਸਾਰਾ ਪੈਚ ਵਰਕ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ, ਸਿੰਗਲ ਪੀਸ ਆਇਆ ਔਰ ਰੇਟ ਦੇ ਅਕੋਰਡਿੰਗ ਆਰਟੀਕਲ ਬਹੁਤ ਸੋਹਣਾ ਤੋਂ ਸੋਹਣਾ ਫਰਖਾਬਾਦੀ ਡਿਜ਼ਾਈਨ ਹੈ ਜੀ। ਆਹ ਵਾਲਾ ਡਿਜ਼ਾਈਨ ਅਲਟੀਮੇਟ ਆਰਟੀਕਲ ਹੈ, ਡਿਜ਼ਾਈਨ ਹੀ ਬੜਾ ਪਿਆਰਾ ਹੈ, ਪੀਕੌਕ ਵਾਲਾ ਡਿਜ਼ਾਈਨ ਬਣਿਆ ਹੋਇਆ ਇਹ। ਤੁਹਾਨੂੰ ਮੈਂ ਡਿਜ਼ਾਈਨਿੰਗ ਦਿਖਾਉਣਾ। ਪਹਿਲਾਂ ਤਾਂ ਮੈਂ ਬਾਟਮ ਦਾ ਸਟੱਫ ਓਪਨ ਕਰੂੰਗਾ ਨੀਚੇ, ਕਿਉਂਕਿ ਤੁਹਾਨੂੰ ਕਲਰ ਦਾ ਪ੍ਰੋਪਰ ਪਤਾ ਲੱਗ ਜਾਏਗਾ, ਕਿਉਂਕਿ ਟਰਾਂਸਪੇਰੈਂਟ ਫੈਬਰਿਕ ਹੈ ਤੇ ਲਾਈਟਿੰਗ ਕਰਕੇ ਕਲਰ ਨਹੀਂ ਸਹੀ ਆਉਂਦਾ, ਐਦਾਂ ਕਲਰ ਦਾ ਪ੍ਰੋਪਰ ਪਤਾ ਲੱਗੇਗਾ। ਵੈਸੇ ਪਰਪਲ ਓਨੀਅਨ ਜਿਹਾ ਸ਼ੇਡ ਹੈ, ਬੜਾ ਪਿਆਰਾ ਕਲਰ ਹੈ। ਆ ਬਾਟਮ ਤੇ ਕੰਮ ਦਿਖਾ ਦੇ ਰੋਮੀ, ਬਾਟਮ ਤੇ ਸਾਰਾ ਹੈਵੀ ਕੰਮ ਹੋਇਆ। ਆ ਬਾਟਮ ਆ ਰਹੀ ਹੈ ਇਹਦੀ। ਹੁਣ ਮੈਂ ਤੁਹਾਨੂੰ ਦਿਖਾਉਣਾ ਇਹਦੀ ਸ਼ਰਟ। ਸ਼ਰਟ ਦੇਖੋ ਕਿੰਨੀ ਲਾਜਵਾਬ ਹੈ। ਇਹਦੇ ਦੋ ਸ਼ੇਡ ਰੈਡੀ ਕਰਵਾਏ ਆ, ਦੋਨੋਂ ਸ਼ੇਡ ਸੋਹਣੇ ਆ। ਆ ਦੇਖੋ, ਇੱਕ ਆ ਰਿਹਾ ਜੀ ਇਹ ਮੋਵ ਓਨੀਅਨ ਪਰਪਲ ਦਾ ਸ਼ੇਡ ਆ, ਬੜਾ ਪਿਆਰਾ ਸ਼ੇਡ ਆ। ਕੰਮ ਦੇਖੋ ਕਿੰਨਾ ਪਿਆਰਾ ਔਰ ਡਿਜ਼ਾਈਨ ਦੇਖੋ ਕਿੰਨਾ ਲਾਜਵਾਬ, ਪੂਰਾ ਹੈਵੀ ਪੀਸ ਬਣਿਆ ਹੋਇਆ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ। ਔਰ ਆ ਆ ਰਿਹਾ ਇਹਦਾ ਫੁੱਲ ਹੈਵੀ ਦੁਪੱਟਾ, ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਨਵਾਂ ਡਿਜ਼ਾਈਨ ਹੈ ਇਸ ਟਾਈਮ ਦਾ, ਦੋ ਹਜ਼ਾਰ ਪੱਚੀ ਦਾ ਲੇਟੈਸਟ ਡਿਜ਼ਾਈਨ ਦਿਖਾ ਰਿਹਾ ਹੁਣ ਮੈਂ। ਆ ਦੇਖੋ ਦੁਪੱਟਾ ਕਿੰਨਾ ਪਿਆਰਾ। ਇਹਦੇ ਦੋ ਸ਼ੇਡ ਮਿਲਣਗੇ, ਇੱਕ ਮਿਲੂਗਾ ਇਸ 'ਚ ਆਈਸ ਬਲੂ ਕਲਰ, ਆ ਵੀ ਕਲਰ ਬਹੁਤ ਸੋਹਣਾ, ਦੋਨੋਂ ਕਲਰ ਲਾਜਵਾਬ ਆ। ਤੁਸੀਂ ਕਲਰ ਕੋਈ ਵੀ ਬਾਏ ਕਰ ਲਓ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਆ, ਇੱਕ ਤੋਂ ਇੱਕ ਆਰਟੀਕਲ ਆਪਣੇ ਕੋਲ ਆ ਰਿਹਾ ਹੁਣ ਇਸ ਟਾਈਮ। ਆਪਣੇ ਪਾਰਟੀ ਵੇਅਰ ਸੂਟ ਹੁਣੇ ਬਾਏ ਕਰਨੇ ਸ਼ੁਰੂ ਕਰ ਦਿਓ, ਚਾਹੇ ਤੁਹਾਡੀ ਵੈਡਿੰਗ ਕਿਸੇ ਵੀ ਮਹੀਨੇ ਦੇ ਵਿੱਚ ਆ ਰਹੀ ਹੈ, ਕਿਉਂਕਿ ਐਡਵਾਂਸ ਦੇ ਵਿੱਚ ਬੁਕਿੰਗ ਚੱਲ ਰਹੀ ਹੈ ਇਹਨਾਂ ਇਹਨਾਂ ਆਰਟੀਕਲਾਂ ਦੀ। ਸਭ ਤੋਂ ਸੋਹਣਾ ਆਰਟੀਕਲ ਹੈ, ਸੋ ਤੁਸੀਂ ਕੋਈ ਵੀ ਕਲਰ ਬਾਏ ਕਰ ਲਓ, ਬੜਾ ਪਿਆਰਾ ਆਰਟੀਕਲ ਹੈ। ਅਕਾਲ ਜੀ। ਸੋ ਫਰਖਾਬਾਦੀ ਵਾਲੇ ਡਿਜ਼ਾਈਨ ਦੇ ਵਿੱਚ ਬੜੇ ਪਿਆਰੇ ਸ਼ੇਡ ਰੈਡੀ ਕਰਵਾਏ ਤੁਹਾਡੇ ਵਾਸਤੇ। ਸੁਪਰ ਵਾਇਰਲ ਡਿਜ਼ਾਈਨ ਹੈ ਇਸ ਟਾਈਮ ਦਾ, ਬੜਾ ਪਿਆਰਾ ਆਰਟੀਕਲ ਹੈ ਜੀ। ਫਰਖਾਬਾਦੀ ਪੰਜਾਬੀ ਟ੍ਰੈਡੀਸ਼ਨਲ ਆਰਟੀਕਲ ਆ ਰਿਹਾ ਇਹ। ਔਰ ਇਹ ਸ਼ੇਡ ਥੋੜੀ ਦੇਰ ਪਹਿਲਾਂ ਮੈਨੂੰ ਕਸਟਮਰ ਨੇ ਭੇਜਿਆ ਸੀਗਾ, ਇਹ ਪੀਸ ਅਵੇਲੇਬਲ ਹੈਗਾ ਇਹ ਕਲਰ। ਸੋ ਕਲਰ ਬਹੁਤ ਸੋਹਣਾ ਹੈ, ਗਾਜਰੀ ਦਾ ਸ਼ੇਡ ਹੈ, ਬੜਾ ਪਿਆਰਾ ਪੀਚ ਗਾਜਰੀ ਦਾ ਕਲਰ ਹੈ। ਫਰੰਟ ਪ੍ਰੋਪਰ ਹੈਵੀ ਬਣਾਇਆ ਹੋਇਆ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਔਰ ਸਾਰਾ ਬਾਟਮ ਤੇ ਹੈਵੀ ਕੰਮ ਆ ਰਿਹਾ। Pure glass shimmer organza shirt ਦਾ ਕੱਪੜਾ ਆ ਰਿਹਾ ਤੇ ਪਿਓਰ ਕਰੇਪ ਦੀ ਸਲਵਾਰ ਆ ਰਹੀ ਹੈ। ਔਰ ਆ ਆ ਰਿਹਾ ਇਹਦਾ ਦੁਪੱਟਾ, ਬੜਾ ਸੋਹਣਾ ਆਰਟੀਕਲ ਹੈ। ਸ਼ੇਡ ਇਹਦੇ ਚਾਰ ਰੈਡੀ ਕਰਵਾਏ ਆ, ਚਾਰੇ ਸ਼ੇਡ ਸੋਹਣੇ ਆ। ਤੁਸੀਂ ਆਪਣਾ ਕਲਰ ਕੋਈ ਵੀ ਬਾਏ ਕਰ ਲਿਓ, ਬੜਾ ਪਿਆਰਾ ਆਰਟੀਕਲ ਹੈ। ਇੱਕ ਆ ਰਿਹਾ ਬਲੂ ਸ਼ੇਡ ਜੀ, ਇੱਕ ਆ ਰਿਹਾ ਇਸ ਦੇ ਸੀ ਗ੍ਰੀਨ ਕਲਰ, ਇੱਕ ਆ ਰਿਹਾ ਓਨੀਅਨ ਪਿੰਕ ਸ਼ੇਡ, ਇੱਕ ਆ ਗਿਆ ਗਾਜਰੀ ਕਲਰ, ਇੱਕ ਆ ਗਿਆ ਓਨੀਅਨ ਪਿੰਕ ਕਲਰ। ਤੁਸੀਂ ਕੋਈ ਵੀ ਲੈ ਲਓ, ਸਾਰੇ ਰੰਗ ਸੋਹਣੇ ਆ। ਬਿਊਟੀਫੁਲ ਆਰਟੀਕਲ ਹੈ। ਗਿਆਰਾਂ ਹਜ਼ਾਰ ਤਿੰਨ ਸੌ ਰੁਪਏ ਦਾ ਪ੍ਰਾਈਸ ਰਹੇਗਾ। ਮੇਰਾ ਤਾਂ ਬਲੈਕ ਕਲਰ ਬਹੁਤ ਫੇਵਰਟ ਹੈ। ਕਿਹਦਾ ਕਿਹਦਾ ਬਲੈਕ ਕਲਰ ਫੇਵਰਟ ਹੈ, ਕਮੈਂਟ ਕਰਕੇ ਜਰੂਰ ਦੱਸਿਓ ਪਲੀਜ਼। ਜਿਹੜਾ ਮੈਂ ਬਲੈਕ ਸੂਟ ਲੈ ਕੇ ਆਇਆ, ਇਹ ਸੋਲੋ ਬਲੈਕ ਕਲਰ ਦਾ ਇਹ ਆਰਟੀਕਲ ਹੈ। ਮੈਂ ਕਹਿੰਦਾ ਸ਼ਾਇਦ ਹੀ ਕੋਈ ਕਸਟਮਰ ਹੋਊਗਾ ਜਿਹਨੂੰ ਬਲੈਕ ਕਲਰ ਨਾ ਪਸੰਦ ਹੋਵੇ, ਕਿਉਂਕਿ ਬਲੈਕ ਕਲਰ ਆਲਵੇਜ਼ ਸਭ ਦਾ ਫੇਵਰਟ ਹੁੰਦਾ, ਕਿਉਂਕਿ ਬਲੈਕ ਕਲਰ ਦੇ ਵਿੱਚ ਵੀ ਬਹੁਤ ਰੇਅਰ ਆਉਂਦੇ ਆ ਸੂਟ। ਮੇਰੇ ਹਿਸਾਬ ਨਾਲ ਜੇ ਹਜ਼ਾਰਾਂ ਸੂਟ ਆਉਂਦੇ ਆ, ਹਜ਼ਾਰ ਦੇ ਵਿੱਚੋਂ ਮਸਾਂ ਹੀ ਪੰਜਾਹ ਸੂਟ ਬਣਦੇ ਆ ਜਿਹੜੇ ਬਲੈਕ ਬਣਦੇ ਆ, ਨਹੀਂ ਤਾਂ ਮੋਸਟਲੀ ਹੋਰ ਕਲਰਾਂ ਦੇ ਵਿੱਚ ਹੀ ਬਣਦੇ ਆ। ਬਲੈਕ ਕਲਰ ਹਮੇਸ਼ਾ ਸ਼ਾਰਟ ਲਿਸਟ ਦੇ ਵਿੱਚ ਰਹਿੰਦਾ। ਔਰ ਮੈਂ ਪ੍ਰੋਪਰ ਬੁਟੀਕ ਸਟਾਈਲ ਦਾ ਇਹ ਆਰਟੀਕਲ ਰੈਡੀ ਕਰਵਾਇਆ ਤੁਹਾਡੇ ਲਈ। ਬੜਾ ਪਿਆਰਾ ਆਰਟੀਕਲ, ਸਾਰਾ ਸਾਰਾ ਹੈਂਡਵਰਕ, ਚੋਰਸ ਘੇਰਾ ਬਣਿਆ ਹੋਇਆ, ਅਲਟੀਮੇਟ ਡਿਜ਼ਾਈਨ ਬਣਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਸਾਰਾ ਹੈਂਡਵਰਕ ਆ ਰਿਹਾ ਹੈ, ਪ੍ਰੋਪਰ ਬਲੈਕ ਸ਼ੇਡ ਹੈ, ਜੈਡ ਬਲੈਕ ਕਲਰ ਹੈ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਆ ਆ ਰਹੀ ਹੈ ਇਹਦੀ ਬਾਟਮ, ਬਾਟਮ ਤੇ ਸਾਰਾ ਹੈਂਡਵਰਕ, ਘੇਰਾ ਆਏਗਾ ਚੋਰਸ ਘੇਰਾ, ਵੀਹ ਘੇਰਾ ਬਣਿਆ ਹੋਇਆ ਇਸਦਾ, ਵੀਹ ਇੰਚ ਘੇਰਾ ਆਊਗਾ। ਆ ਆ ਰਿਹਾ ਬਾਟਮ ਤੇ ਕੰਮ। ਮੈਂ ਤੁਹਾਨੂੰ ਪਹਿਲਾਂ ਲਾਈਨਿੰਗ ਦਾ ਸਟੱਫ ਨੀਚੇ ਖੋਲਦਾ, ਜੋ black proper jet black colour ਦੀ ਲਾਈਨਿੰਗ ਲੱਗੇਗੀ ਨਾ, ਫਿਰ ਗ੍ਰੇਸ ਕੀ ਆਣੀ ਹੈ ਸ਼ਰਟ ਦੀ, ਉਹ ਫਿਰ ਪਤਾ ਲੱਗੂਗੀ। ਆਹ ਚੈੱਕ ਕਰੋ, ਕਿਉਂਕਿ ਨਹੀਂ ਤਾਂ ਵੀਡੀਓ ਦੇ ਵਿੱਚ ਤਾਂ ਥੋੜਾ ਡਲ ਪੈ ਜਾਂਦਾ ਬਲੈਕ ਸ਼ੇਡ, ਪਰ ਇਹ ਪ੍ਰੋਪਰ ਜੈਡ ਬਲੈਕ ਕਲਰ ਹੈ। ਕਲਰ ਦੇਖੋ, ਡਿਜ਼ਾਈਨ ਅਲਟੀਮੇਟ ਲੈ ਕੇ ਆਇਆ। ਰੇਟ ਸੁਣ ਲਓ ਕੀ ਹੈ। ਰੇਟ ਕੁਝ ਵੀ ਨਹੀਂ ਹੈਗਾ, ਹੈਂਡ ਵਰਕ ਦਾ ਕੰਮ ਹੈ ਸਾਰਾ, ਕੋਈ ਕੰਪਿਊਟਰਾਈਜ਼ ਕੰਮ ਨਹੀਂ, ਸਾਰਾ ਟੋਟਲੀ ਹੈਂਡ ਵਰਕ। ਰੇਟ ਆ ਰਿਹਾ ਸਿਰਫ ਸਤਾਈ ਸੌ, ਸਤਾਈ ਸੌ ਪ੍ਰਾਈਸ ਆ ਰਿਹਾ। ਔਰ ਆ ਆ ਰਿਹਾ ਇਹਦਾ ਦੁਪੱਟਾ। ਜਿਨ੍ਹਾਂ ਦਾ ਬਲੈਕ ਕਲਰ ਫੇਵਰਟ ਹੈ ਤਾਂ ਸਭ ਤੋਂ ਸੋਹਣਾ ਡਿਜ਼ਾਈਨ ਮੈਂ ਲੈ ਕੇ ਆਇਆ। ਸੂਟ ਨੂੰ ਹੁਣੇ ਆਰਡਰ ਕਰ ਲਓ। ਸੂਟ ਇੱਕ ਆਇਆ, ਜਿਹੜਾ ਪਹਿਲਾਂ ਆਰਡਰ ਕਰ ਗਿਆ ਉਹਦਾ ਕੋਰੀਅਰ ਨਾਲ ਦੀ ਨਾਲ ਲੱਗਣਾ। ਬਾਅਦ ਦੇ ਵਿੱਚ ਤੁਸੀਂ ਬੁਕਿੰਗ ਕਰਵਾ ਲਓ ਆਪਣੀ, ਫਿਰ ਹਫਤੇ ਬਾਅਦ ਮਿਲਣਾ।